ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਭਾਈ ਗੱਗੇ ਸੇਠ ਦੇ।
ਸਵੇਰੇ ਕਿੱਥੇ ਸਵੇਰੇ ਅੱਜ?
ਸਵੇਰੇ ਪਹਿਲਾਂ ਭਾਵਾਲ ਕਰਕੇ ਆਇਆ।
ਅੱਛਾ।
ਹੁਣ ਆਹ ਥੋੜਾ ਫਿਰ ਜੱਗੇ ਦੇ ਕਰਨਾ ਹੈ।
ਸਾਜਰੇ ਲੰਘ ਗਿਆ ਇਹ।
ਅੱਜ 6 ਵਜੇ ਨਿਕਲਿਆ, ਮੈਂ ਸਮਝ ਲਾ 6:30 ਵਜੇ ਦਾ। ਹਾਂ, ਇਹ ਉੱਥੇ ਕਰਕੇ ਥੁਆੜੇ, ਥੁਆੜੇ ਦੇ ਬਾਅਦ ਉਹਦੇ ਜੱਗੇ ਦੇ ਕਰਨਾ ਹੈ।
ਜੱਗਾ ਕਿਹੜਾ?
ਜੱਗਾ। ਆਹ ਬਲਵੀਰ ਚਾਚੇ ਦੇ।
ਕਿੰਨੇ ਕਿੱਲੇ ਦੇ?
ਇਹਦੇ ਪਤਾ ਨਹੀਂ ਤੁਹਾੜ ਕੇ ਕਰਾਉਣਾ ਪਈ ਬੀਜਣੇ ਨੂੰ, ਪਤਾ ਨਹੀਂ ਕਿਆ ਕਰਨਾ।
ਅੱਛਾ।
ਫਿਰ ਆਪਣੇ ਵੰਡ ਪਾ ਜਾਊਗਾ। ਜੇ ਜਾਨੂੰ ਕੋਈ ਹੋਰ ਆ ਗਿਆ ਤਾਂ ਉਹਦਾ ਚੱਲ ਜਾਣਾ, ਨਹੀਂ ਫਿਰ ਆਪਣੇ ਵੰਡ ਪਾ।
ਆਹੋ, ਠੀਕ ਆ।
ਇਹ ਆਪਣਾ ਕਹਿੰਦੇ ਕੱਢੀ ਜਾਈਏ ਹੁਣ। ਹੁਣ ਕੰਮ ਵਧੀ ਜਾਣਾ ਦਿਨ ਪ ਦਿਨ। ਹੁਣ ਤਾਂ ਖੇਤ ਮੇਰੀ ਗੱਲ ਸੁਣ ਲੈ, ਸਾਰੇ ਇੱਕ ਨਹੀਂ ਪਏ ਹੋਣੇ ਨੂੰ, ਅਗਲਾ ਮੀਂਹ ਢੀਕਦਾ।
ਹਾਂ।
ਫੇਰ ਕੰਮ ਛੇੜਨਾ ਇੱਕ ਵਾਰੀ ਸਪੀਡ ਨਾਲ। ਹੈ ਕਿ ਨਹੀਂ?
ਹਾਂ। ਬੜਾ ਧੂੜ ਕੇ
ਉਹਦੇ ਕਰਕੇ ਹੀ ਆ, ਫਿਰ ਅਗਲੇ ਨੂੰ ਵੱਟਾਂ ਪਾਉਣੀਆਂ ਪੈਂਦੀਆਂ। ਵੱਟਾਂ ਪਾ ਕੇ ਤਾਂ ਲੇਜ਼ਰ ਹੁੰਦਾ। ਹੁਣ ਸੁੱਕੀ ਪਈ ਆ ਜ਼ਮੀਨ, ਜਿਹੜੇ ਸਾਡੇ ਵਰਗੇ ਗਰਮ ਆ, ਉਹਦਾ ਵਾਹ ਲਿਆ ਅਗਲੇ ਨੇ। ਆਹ ਤਾਂ ਵੱਟਾਂ ਵੁੱਟਾਂ ਪਾ ਕੇ ਐਨ ਕਰਤਾ ਕੰਮ ਮੰਡ ਚ। 5 ਕਿੱਲੇ ਦਾ ਐਨ ਬਣਾ ਤੇ ਆਈ ਵਾਂਗੂ ਦੇ ਸੀਸੇ ਮੰਗਣਾ।
ਮੱਲੇ ਦੇ ਰਹਿ ਗਿਆ।
ਲੇਜ਼ਰ ਕਰਨਾ ਤਾਂ ਅਸੀਂ ਕਿ ਉੱਥੇ ਵੱਟਾਂ ਵੁੱਟਾਂ ਭਈਏ ਲੱਗੇ ਹੋਏ ਆ।
ਛੱਡਣਾ ਬਾਅਦ ਚ ਸਿੱਧਾ।
ਆਪਣਾ ਉੱਥੇ ਦਾ ਰੋਟੀ ਦੇ ਕੇ ਹੁਣ ਬਾਈ ਦੇ ਬਾਅਦ ਪਰਲੇ ਪਲਾਟ ਨੂੰ ਲੰਘ ਜਾਓ। ਕੱਲ ਦੀ ਦਿਹਾੜੀ ਹੋਰ ਲੱਗਣੀ ਆਪਣੇ 9 ਕਿੱਲੇ ਦੇ ਵੱਟਾਂ ਫਾਈਨਲ ਹੈ, ਖਾਲਾਂ ਵੀ ਫਾਈਨਲ ਹੈ ਇਹਦਾ। ਠੀਕ ਨਹੀਂ? ਰਹਿ ਗਿਆ ਇੱਧਰ ਕਿੱਲਾ, 1.5 ਕਿੱਲਾ, ਮੱਕੀ ਵਾਲੇ ਮੱਕੀ ਵੱਢ ਕੇ ਹੋਣੇ ਆ। ਠੀਕ ਨਹੀਂ? ਨਿਬੇੜ ਕੇ ਪਾਸੇ। ਬਾਕੀ ਤੇਰਾ ਅੱਜ ਛੰਨ ਵਾਲਾ ਆ ਗਿਆ।
ਆ ਗਿਆ?
ਆ ਗਿਆ।
ਕਰਦਾ ਕੰਮ?
ਲੱਗਿਆ ਪਿਆ ਹੁਣ, ਉਹਨੇ ਗੋਲ ਧਾਰਾ ਜਿਹਾ ਬਣਾ ਦਿੱਤਾ ਐਨ। ਗੁਣੀਆਂ ਚ ਐਨ ਕੱਢਤਾ, ਲੈ ਕੱਢ ਕੇ, ਗੁਣੀਆਂ ਕੱਢ ਕੇ ਐਨ ਗੋਲ ਬਣਾਤਾ। ਬਾਕੀ ਲੋਹਾ ਹੁਣ ਆਉਂਦਾ, ਮੈਂ ਰੇੜੇ ਕਹਿ ਕੇ ਆਇਆ ਦੁਕਾਨ ਪਰ, ਲੋਹਾ ਆਉਣ ਲੱਗਿਆ ਰੇਹੜੀ ਪਰ। ਮੈਂ ਇਹਨੂੰ ਇੱਥੇ ਹੀ ਬਣਾ ਦੇ, ਉੱਥੇ ਲਾਈਟ ਦਾ ਨਹੀਂ ਕਸੂਰ, ਹੁਣ ਸਵੇਰ ਦੀ ਆਈ ਹੋਣੀ ਆ, ਹੁਣ ਆਈ ਤੀ ਫੇਰ ਨੱਠ ਗਈ, ਮੈਂ ਕਹਿੰਦਾ। ਹੁਣ ਆਈ ਤੀ, ਨੱਠ ਗਈ। ਇਹ ਵਾਲੀ ਦੱਖਣ ਖਰਾਬ ਕਰਦਾ, ਕੱਲ ਦੀ ਆਈ ਹੋਣੀ। ਬਾਹਰ ਟਰੈਕਟਰ ਨੂੰ ਕਿਹੜਾ ਬੰਦ ਕਰੀ ਜਾਊਗਾ, ਸਟਾਰਟ ਕਰੀ ਜਾਊਗਾ, ਜਨਰੇਟਰ ਵਾਲੇ ਨੂੰ ਮੈਂ ਘਰੇ ਚੱਕ ਲੈ ਚੱਲ। ਚਾਰ ਬੰਦਿਆਂ ਨੇ ਚੱਕ ਲੈਣੀ ਯਾਰ, 60-70 ਕਿਲੋ ਵਜਨ ਬਣਨਾ ਉਹਦਾ ਕੱਲੀ ਦਾ। ਬਾਕੀ ਦਾ ਪੈਪਾ
ਹਾਂ, ਗੋਲ ਆ, ਗੋਲ।
ਗੋਲ ਹੈ, ਅੱਜ ਤਿਰਛਾ ਕਰਕੇ ਆ ਜਾਣਾ ਉਹਨੇ।
ਇਹੀ ਚੱਕਰ ਹਾਲੇ ਦਾ ਹੁਣ।
ਤਿਰਛਾ ਕਰਕੇ ਆ ਜਾਣਾ ਆਰਾਮ ਨਾਲ।
ਦੇਖਦੇ ਹੁਣ ਤਾਂ ਕਰ ਲੈ ਤੇ ਲਿਆ ਪੰਗਾ।
ਲੈ ਲੈ ਲਿਆ ਆਉਣਾ।
ਤਾਂ ਲੈ ਕੇ ਆਉਂਗੇ।
ਲੈ ਕੇ ਆਉਣਾ, ਲੈ ਆਉਣਾ। ਚਾਰ ਜਣੇ ਹੋਏ 25 ਕਿਲੋ ਵਜਨ ਨਹੀਂ ਆਉਣਾ, 25-25 ਕਿਲੋ ਛਤਰੀ ਉਹ ਆ ਇੱਕ। ਠੀਕ ਨਹੀਂ? ਬਾਕੀ ਪੈਪ ਲੱਗ ਗਿਆ, ਉੱਥੇ ਬਿੱਟਣੇ ਆ।
ਉਹ ਵਜਨ ਦੀ ਗੱਲ ਨਹੀਂ ਹੈਗੀ, ਉਹ ਕਿਤੇ ਗੁਣੀਆਂ ਮਾ ਹੋਵੇ ਨਾ ਵਜਨ, ਉਹ ਐਂ ਗੋਲ ਆ ਹੁਣ।
ਗੋਲ ਹੈ, ਉਹਨੂੰ ਤਿਰਛਾ ਕਰਨਾ ਪੈਣਾ।
ਤਿਰਛਾ ਕਰਨਾ ਪੈਣਾ।
ਤਿਰਛਾ ਕਰਕੇ ਹੈਂ?
ਚਾਰ ਬੰਦੇ ਕਿੱਥੇ ਲਾਉਂਗਾ ਉੱਥੇ? ਚਾਰ ਬੰਦੇ ਕਿਵੇਂ ਲਾਉਂਗਾ?
ਲੱਗ ਉਹਨੇ। ਇੱਕ ਨਾ ਇੱਧਰ ਲਾ ਲੈਣੇ, ਦੋ ਇੱਧਰ ਲਾ ਲੈਣੇ, ਆਵੇ ਆ ਜਾਣਾ ਹੌਲੀ ਹੌਲੀ। ਕੱਢੂਗੇ ਕਿਸੇ ਤਰ੍ਹਾਂ। ਹਾਂ। ਲੋਕ ਟਰੈਕਟਰ ਪੇ ਛੱਤਾਂ 'ਤੇ ਚੜਾ ਦਿੰਦੇ, ਸਾਲੇ ਜਾਤੇ ਛਤਰੀ ਨਹੀਂ ਨਿਕਲੂ ਪਿੰਡ ਵੱਧ।
ਤੇਰੇ ਨਾਲ ਕੋਈ ਮੁਕਾਬਲਾ ਅੱਜ।
ਹੈਂ?
ਤੇਰੇ ਨਾਲ ਕੋਈ ਮੁਕਾਬਲਾ ਨਹੀਂ ਮੈਂ ਕਿਹਾ।
ਮੈਂ ਉਹੀ ਕਹਿੰਦਾ, ਕੱਢ ਲੈ ਹੁਣ।
ਤੈਂ ਕਹਿ ਤਾ ਠੀਕ ਆ, ਨਿਕਲ ਜਾਣੀ।
ਹਾਂ, ਨਿਕਲ ਜਾਣੀ।
ਨਿਕਲ ਜਾਣੀ ਇਹ। ਜੇ ਵੱਟ ਲੱਗ ਗਈ ਉਹ ਤਾਂ ਹੀ ਮੈਂ ਕਹਿੰਦਾ ਵੱਟ ਲਾ ਦਿਓ। ਮੈਂ ਉਹ ਛੱਡੇ ਐ ਨਹੀਂ ਕਿ ਕੱਲਾ ਕੱਲਾ ਰੋਟੀ ਬਣ ਜਾਣਾ।
ਹੂੰ।
ਠੀਕ ਨੀ?
ਬਣ ਜਾਣਾ, ਮੈਂ ਥੋੜਾ ਟਾਈਮ ਰਹਿ ਗਿਆ। ਉਹੀ ਪਿਆ ਗਾਹਾਂ ਹਾਲੇ ਇੱਕ। ਦੁਆਰ ਖੰਡ ਮੈਂ ਕਿਹਾ ਪਿਆ ਗਾਹਾਂ।
ਹੈ ਉਹ ਵੀ ਗਿਆ
ਉਹ ਵੀ ਪਿਆ ਗਾਹਾਂ। ਦੋ ਕੁ ਵਿੱਘੇ, ਦੋ ਦੋ ਵਿੱਘੇ ਉਹ ਵੀ।
ਆਤੇ ਹੋ ਜਾਣਾ, ਹੋ ਜਾਣਾ। ਇੱਥੇ ਥੋੜੇ ਝੁੰਡੇ ਜ਼ਿਆਦਾ ਨਾ ਗੰਨੇ ਵਾਲੇ ਕਰਕੇ।
ਹੂੰ।
ਮੈਂ ਕੰਗ ਵੀ ਹੁੰਦੀ ਨੂੰ ਗੱਲ ਲੈ।
ਉਹ ਗੱਲ ਹੈ, ਇਹਦਾ ਪਾਣੀ ਦੀ ਗੱਲ ਹੈ ਹੁਣ।
ਹਾਂ, ਇਹ ਬਾਡੇ ਪਾਣੀ ਨਾਲ ਹੁਣ।
ਇਹਦਾ ਪਾਣੀ ਲਾਇਆ ਤਾਂ ਗੱਲ ਬਣੂ।
ਹਾਂ, ਮੈਂ ਤਾਂ ਰੋਟੀ ਨੂੰ ਕਹਿੰਦਾ, ਮੈਂ ਰੋਟੀ ਖਾਇਆ ਜਾ।
ਹੂੰ।
ਕਹਿੰਦਾ ਰੋਟੀ ਨੂੰ ਮੈਂ ਉਹ ਕਰਕੇ ਹੀ ਖਾਊਂਗਾ, ਕਹਿੰਦਾ ਫੇਰ ਜਾਊਂਗਾ ਗਾਹਾਂ ਨੂੰ।
ਆਹੋ।
ਮੈਂ ਠੀਕ ਹੈ।
ਘੰਟਾ ਕੁ ਹੋਰ ਹੈ।
ਘੰਟਾ ਕੁ ਲਾਉਣਾ ਹੋਰ ਇਹਨੇ।
ਘੰਟਾ ਲਾ ਕੇ ਰੋਟੀ ਖਾ ਕੇ ਆਪਣਾ ਇੱਥੇ ਮਾਰੀ ਚਲੇ ਜਾ ਫਿਰ।
ਵਾਹ। ਆ
ਪਾਣੀ ਆਪਣਾ ਨਾਲ ਰੱਖ ਕੇ ਭਾਈ।
ਪਾਣੀ ਦਾ ਇਹਨੂੰ ਮੈਂ ਅੱਜ ਕੱਸਦਾ ਇਹਦਾ ਸਮਾਨ ਉੱਪਰ।
ਆ ਕਸਾ ਉਹ ਵੀ।
ਪਾਣੀ ਦੀ ਸਿਆ ਲੱਗਦੀ ਬਾਈ ਬਹੁਤ ਗਰਮੀ 'ਚ।
ਲੱਗਦੀ ਉਹ ਤਾਂ ਯਾਰ।
ਹਾਂ, ਕੋਲ ਗਲਾਸ ਭਰ ਥੋੜਾ ਪੀ ਲਾ, ਹੈ ਕਿ ਨਹੀਂ?
ਆਣਾ ਕੋਲ ਹੈਗਾ ਗਲਾਸ ਹੈਗਾ ਪੀ ਲੈ ਆਪਣਾ। ਹੋਰ ਕਿਆ।
ਇਹਦਾ ਵਾਟਰ ਕੂਲਰ ਫਿੱਟ ਕਰ ਦੇਣਾ ਅੱਜ ਉੱਪਰ ਆਪਾਂ ਨੇ। ਮੈਂ ਕਰਦਾ ਉਹਦੀ ਟੂਟੀ ਕੱਸਦਾ ਜਾਂ ਟੁੱਟੀ ਪਈ ਐ, ਉਹਦੀ ਟੂਟੀ 'ਚ ਕੱਸ ਕੇ ਚੱਲ ਲਾ ਦੇਣਾ। ਉਹ ਦੇਖ ਲੈ ਚੀਜ਼ਾਂ ਦੇਖ ਲੈ ਕਈਆਂ ਬਣਾਤੀਆਂ ਹੈ। ਕੋਈ ਹੱਥ ਨਹੀਂ ਲਾਉਣਾ, ਕੁਝ ਨਹੀਂ ਲਾਉਣਾ ਹੈਗਾ, ਸੈਟਿੰਗ ਕਰਕੇ ਛੱਡ ਦੇਣਾ ਬਸ। ਧਰਤੀ ਬਣਾਤੀ ਗੋਲ ਐਨ ਬਾਹਰ ਲੱਗਣੇ ਜੇ ਪਰ ਇੱਥੇ ਡੱਬੇ ਆਏ ਪਾ ਕੇ ਇੱਥੇ ਬਣਾ ਕੇ ਐਨ ਝੌਂਪੜੀ ਬਣਾ ਲੈਣੀ, ਬਾਕੀ ਫਿੱਟ ਉੱਥੇ ਹੋਣੀ ਜਾ ਕੇ। ਇੱਥੇ ਹੁਣ ਆਏ ਜਾਂ ਮਰਜੀ ਬੰਦ ਕਰ ਤੇ ਜਾਂ ਮਰਜੀ ਲਾ ਲਾ, ਉੱਥੇ ਟਰੈਕਟਰ ਸਟਾਰਟ ਹੀ ਰਹਿਣਾ ਤਾਂ 6 5-6 ਘੰਟੇ। ਉਹਦਾ ਮਹਿੰਗਾ ਪੈਣਾ ਤਾਂ ਕੰਮ, 2000 ਦਾ ਡੀਜ਼ਲ ਖਾਣਾ ਤਾਂ ਉਹਨੇ ਘੱਟ ਤੇ ਘੱਟ, ਹੈ ਕਿ ਨਹੀਂ?
ਹੂੰ।
ਤੇ ਤੈਨੂੰ ਟਰੈਕਟਰ ਦੇ ਕੋਲ ਰਹਿਣਾ ਪੈਣਾ ਤਾ।
ਹੋਰ ਆ ਇੱਕ ਜਣੇ ਨੂੰ ਕੋਲ ਰਹਿਣਾ ਪੈਣਾ। ਹੁਣ ਮੈਂ ਆਪਣਾ ਹੋਰ ਕੰਮ ਕਰਦਾ ਫਿਰੀ ਜਾਂਦਾ ਨਾਲੇ।
ਹੋਊਗਾ ਸ਼ਾਮ ਫਟੂ ਕਿ ਨਹੀਂ?
ਸ਼ਾਮ ਨੂੰ, ਸ਼ਾਮ ਤਾਂ ਹੋ ਜੂਗੀ ਸਾਰੀ ਨਾ ਝੌਂਪੜੀ ਝੌਂਪੜੀ, ਹੈਨਾ?
ਹਾਂ ਹਾਂ, ਕਰਦੇ ਨੇ।
ਬਾਕੀ ਸੁੱਖੇ ਨੂੰ ਮਾਰਦੇ ਆ ਫੋਨ, ਫੇਰ ਕਿਆ ਕਹਿੰਦਾ।
ਆਹੋ।
ਜਿਹੜੇ ਉਹ ਪੈਪ ਪੂਪ ਜੇ ਗੱਡਣੇ ਆ।
ਹਾਂ, ਉਹ ਵੀ ਇਹ ਗਏ ਤੇ ਲੱਗਣੇ ਆ, ਉੱਥੇ ਗਏ ਤੇ ਨਿਸ਼ਾਨੀ ਲੱਗਣੀ ਆ, ਫੇਰ ਪਾ ਦੇਣਾ ਮਾਲ, ਇਹਨੇ ਵੈਲਡ ਕਰ ਦੇਣਾ ਉੱਪਰ ਬਸ।
ਹਾਂ ਹਾਂ, ਨਿਸ਼ਾਨੀਆਂ ਲਾ ਕੇ ਪੱਟ ਕੇ ਪੱਟ ਕੇ।
ਫੇਰ ਤਾਂ ਤੇਰਾ ਬਣਾਉਣ ਵਾਲਿਆਂ ਦਾ ਕੰਮ ਰਹਿ ਜਾਣਾ। ਪਹਿਲਾਂ ਰੰਗ ਮਰਵਾ ਦੂੰਗੇ ਇਹਨੂੰ।
ਹੂੰ।
ਇਹ ਕੰਮ ਤੇਰਾ ਘੱਟੇ ਆ ਉਹ।
ਇੱਥੇ ਕੰਮ ਇਹਦਾ ਜ਼ਿਆਦਾ, ਉੱਥੇ ਤੇ ਇਹਨੇ ਵੈਲਡ ਕਰਨੇ ਪਾਪ ਕੱਢ ਕੇ ਬਸ, ਜਿਹੜਾ ਉੱਪਰ ਰੱਖ ਕੇ ਇਹਨੂੰ ਵੈਲਡ ਕਰ ਦੇਣਾ। ਇਹਦਾ ਹੁਣ ਇਹਦਾ ਬਣ ਗਈ ਬਸ, ਸਤਿ ਸ੍ਰੀ ਅਕਾਲ। ਇੱਥੇ ਤੇ ਨਿਕਲ ਜਾਣੀ, ਨਿਕਲਣੀ ਤਿਰਛੀ ਉਹ ਆਏ।
ਖੜੀ ਕਰਨੀ ਪੈਣੀ ਨਿਕਲ।
ਖੜੀ ਤਾਂ ਉੱਚੀ ਹੋਣੀ ਐ, ਤਿਰਛੀ ਜਾਊਗੀ ਮਾੜੀ ਜੀ ਬਸ ਐ। ਚੱਲ ਤਾਂ ਜਾਣੀ ਆਰਾਮ ਨਾਲ।
ਹੁਣ ਤਾਂ ਲਿਜਾਉਂਗੇ ਕਿਤੇ ਕਿਆ।
ਹੁਣ ਤਾਂ ਲਿਜਾਉਂਗੇ, ਪੰਗਾ ਲੈ ਲਿਆ।
ਐ ਕੱਢ ਲਵਾਂ ਨਹੀਂ।
ਹੈ, ਜਿੱਧਰ ਮਰਜ਼ੀ ਕੱਢ ਲਾ, ਜਿੱਧਰ ਨੂੰ ਮਰਜ਼ੀ ਕੱਢ ਲਾ।
ਬਾਰੇ ਮਾਨੂੰ ਕੱਢ ਲੂੰਗੇ। ਇੱਧਰ ਨੂੰ ਮੋੜ ਕੇ ਪੈਣੇ ਦੋ ਤਿੰਨ।
ਮੋੜ ਕੇ ਇਹਨੂੰ ਸਾਹਮਣੇ ਖੜ ਜਾਂਦਾ ਟਰੇਲਾ।
ਹਾਂ ਠੀਕ ਹੈ ਬਸ ਆਹੋ।
ਉਹ ਨਿੰਮੇਰਾਂ ਦੇ ਘਰ ਕੋਲ ਉਰਲੇ ਪਾਸੇ ਆ ਜਾਂਦਾ ਆ, ਨੇੜੇ ਆ ਜਾ।
ਹਾਂ ਸਾਹਮਣੇ ਨੂੰ, ਹਾਂ ਸਾਹਮਣੇ, ਹਾਂ ਠੀਕ ਹੈ।
ਹਾਂ, ਨਾਲੇ ਇੱਥੋਂ ਤਾਰ ਨਹੀਂ ਕੋਈ ਵੀ ਹੈਗੀ, ਇੱਕ ਤਾਰ ਆਹ ਨੀਵੀਂ ਚੱਕਣੇ ਵਾਲੀ ਉਹ ਦੂਜੀ ਚੱਕ ਹੋ ਜਾਣੀ ਉਹ।
ਦਿਖਦਾ ਤਾਂ ਹੈ ਨਹੀਂ।
ਲੋ ਬਾਈ,
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਕੀ ਕਿਤੇ ਬਹਿ ਹੁਣ
ਮੈਂ ਸਵੇਰੇ ਪਹਿਲਾਂ ਕਮਾ ਉੱਥੇ ਮਾਰ ਕੇ ਆਇਆ ਭਾਵਾਲ, ਉਹਤੇ ਬਾਅਦ ਤੁਹਾਡੇ ਕਰੇ ਆ, ਉਹਤੇ ਬਾਅਦ ਜੱਗੇ ਦੇ ਕਰੇ ਆਇਆ। 5-6 ਘੰਟੇ ਲੱਗ ਗਏ।
ਖੜਿਆ ਨਹੀਂ ਮੈਂ, ਸਵੇਰ ਦਾ ਚੱਲੀ ਜਾਂਦਾ ਕੰਮ,
ਹੈਂ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਵੇਰ ਦਾ ਕੰਮ ਚੱਲ ਰਿਹਾ ਤੁਹਾਡਾ।
ਹਾਂ, ਕਾਲੇ ਦੇ ਲੱਗੇ ਕਰਨੇ ਆ ਹੁਣ 4 ਕਿੱਲੇ ਉਰੇ।
ਅੱਜ ਤਾਂ ਪੂਰਾ ਚੱਲ ਰਿਹਾ ਆ, ਅੱਜ ਤਾਂ ਲਾਇਆ 5-6 ਘੰਟੇ।
ਲੈ ਖੇਤੇ ਬਹੁਤ ਕਿਹੜੇ ਕਰੇ ਵੇ ਹੁੰਦਾ, ਪੱਟੇ ਹੈ ਨਹੀਂ ਖੇਤ।
ਪੱਟੇ ਵੇ ਬਥੇਰੇ ਤਵੀਆਂ ਨੇ ਇਹਨਾਂ ਨੇ ਨਾ ਦੱਸਾਂ ਕਿਆ ਕਰਿਆ, ਸੁਹਾਗੇ ਨਾਲ ਡੌਲਾਂ ਲਾਤੀਆਂ ਸਾਈਡਾਂ।
ਅੱਛਾ, ਕੈੜਾ ਹੋ ਗਿਆ।
ਹਾਂ ਆਹ ਦੇਖ ਹੁਣ ਆਹ ਕੈੜਾ ਹੋਇਆ ਪਿਆ।
ਆ ਮੈਂ ਸਾਹ ਸੌ ਕੇ ਹੀ ਮਾਰਿਆ ਵਾ ਦੇਖ।
ਹਾਂ ਹੁਣ ਫਾਲੇ ਲੈਣ ਭੇਜਿਆ ਮੈਂ, ਫਾਲੇ ਲਿਆ ਵੀ ਫਿਰ।
ਆ ਫੇਰ ਖੇਤ ਖੇਤ ਫੇਰ ਡੱਟ ਕਰਦਾ ਨਾ।
ਹਾਂ ਫਾਲੇ ਮੰਗਾਏ ਮੈਂ ਨਾ, ਕੋਈ ਖੂੰਜਾ ਲਿਆ ਪਿਆ।
ਨਹੀਂ, ਖੁੰਝੇ ਨਹੀਂ ਕੋਈ ਪੱਟਿਆ ਹੋਇਆ, ਖੁੰਝਾ ਵੀ ਨਹੀਂ ਪੱਟ ਹੋਇਆ ਕੋਈ ਵੀ।
ਫੇਰ ਕੱਲ ਨੂੰ ਇਹਨਾਂ ਨੇ ਮੈਨੂੰ ਲਾਂਭਾ ਦੇਣਾ ਵੀ ਹੱਸ ਵੀ ਐਂ ਕਰ ਗਿਆ। ਹੁਣ ਫਾਲੇ ਲੈਣ ਭੇਜਿਆ ਮੈਂ, ਉਹ ਮੈਂ ਫਾਲੇ ਲੈ ਕੇ ਆ ਜਾ।
ਦੇਖ ਲਓ ਬਾਈ, ਫਾਲਾਂ ਨੂੰ ਵੀ ਆਪੇ ਕਹਿਣਾ ਪੈਂਦਾ।
ਮੈਂ ਕੱਦਾ ਕਹਿਣਾ ਜਸ਼ਨ ਨੂੰ, ਮੈਂ ਬਾਈ ਫਾਲੇ ਮਾਰ ਦੋ, ਫਾਲੇ ਮਾਰ ਦੋ, ਤੇ ਉੱਤਰਦੀ ਸਾਰ ਗਿਆ, ਫਿਰ ਗਿਆ ਇਹ।
ਹਾਂ ਫੇਰ ਗਿਆ ਮੰਨਿਆ।
ਮੈਂ ਕੱਦਾ ਕਹਿਣਾ ਅੱਗੇ ਨੂੰ ਪੁੱਛ ਲਾ,
ਜੱਗੇ ਦਾ ਖੇਤ ਕਰਕੇ ਆਏ ਪੁੱਛ ਇਹਨੂੰ,
ਪੁੱਛ ਇਹਨੂੰ ਕਹੇ ਜਾ ਖੇਤ ਬਣਿਆ ਹੈ।
ਬੋਲਦਾ ਮੂੰਹ ਤੇ।
ਦੋ ਵਾਰੀ ਬਾਈ ਤਵੀਆਂ ਨਾਲ ਵਾਹਿਆ ਹੋਇਆ, ਇੱਕ ਵਾਰੀ ਟੈਲਰਾਂ ਨਾਲ, ਫਿਰ ਰੂਟਾ ਵੇਟਰ ਭੁੱਬਲ ਦਾ ਬਣਾਈ ਪਈ ਸੀ ਮੈਂ ਪਹਿਲਾਂ ਹੀ।
ਗੱਗੇ ਦਾ ਉਹ ਖੇਤ ਬਹੁਤ ਟੌਪ ਦੇ ਬਣੇ ਦੋ।
ਹੈ
ਉਹ ਜੀ ਚ ਤੇਰੇ ਬਾਪੂ ਨੇ ਗੰਨਾ ਵਾਹਿਆ, ਉਹ ਚ ਤਾਂ ਕੱਖੇ ਬਹੁਤ ਆ, ਫਿਰ ਵੀ ਬਹੁਤ ਸੋਹਣਾ ਬਣ ਗਿਆ ਉਹ।
ਲੈ ਫੜੋ ਪਾਣੀ। ਚਾਚਾ ਵੀ ਆ ਗਿਆ ਬਾਈ।
ਗਰਮੀ ਬਹੁਤ ਆ ਬਾਈ।
ਤਾਂ ਪਾਣੀ ਮੰਗਾਇਆ
ਹੋਰ ਪਾਣੀ ਦੀ ਥੋੜੀ ਬੋਤਲ ਆਉਂਦੀ ਉਹਦੀ ਰਸਤੇ 'ਤੇ ਗਰਮ ਹੋ ਜਾਂਦੀ ਹੈ।
ਚੱਲ ਹੁਣ ਮੇਰਾ ਬੰਦਾ ਆ ਗਿਆ, ਉੱਧਰ ਚਲਾਉਂਗਾ 2-3 ਘੰਟੇ ਦੁਪਹਿਰੇ ਦੁਪਹਿਰੇ ਨੂੰ ਕਹਿਣਾ ਚਲਾ ਦੂੰ।
ਆਹ
ਲੈ ਬਾਈ ਪਾਣੀ ਪੀ ਨਾ, ਵਧੀਆ ਬਿੰਦਾ
ਪਾਣੀ ਦਾ ਢਿੱਡ ਪੜਨੇ ਨੂੰ ਆਇਆ ਵਾ ਸਾਲਾ ਪਿਆ ਫਿਰਦੀ।
ਮੈਂ ਵੀ ਚੱਲਿਆ ਤਾਂ ਗੰਨਾ ਦੇਖਣ ਉਧਰ ਨੂੰ, ਬੂਟੇ ਨੂੰ ਪਾਣੀ ਚੱਲਦਾ ਤਾ। ਮੈਂ ਮੱਕੀ ਨੂੰ ਛੱਡਦਾ, ਮੱਕੀ ਵੀ ਥੋੜੀ ਕੰਬਲਾਈ ਪਈ ਆ ਹੁਣ।
ਨਾ ਪਾਣੀ ਦੇ।
ਕੱਲ ਨਹੀਂ ਲਾਈਟ ਆਈ ਹੈਗੀ, ਦੇਖ ਲੈ ਤੂੰ, ਫਾੜੇ ਕਢਾਤੇ ਫਸਲਾਂ ਦੇ
ਹਾਂ ਕਢਾਤੇ।
ਰਾਤ ਤੇ ਬਾਈ
ਹੈ।
ਇਹਦਾ ਤੀਏ ਦਿਨ ਪਾਣੀ, ਚੌਥੇ ਦਿਨ ਮੱਕੀ ਨੂੰ ਚਾਹੀਦਾ।
ਮੱਕੀ ਨੂੰ ਚਾਹੀਦਾ, ਚੌਥੇ ਦਿਨ ਪਾਣੀ ਚਾਹੀਦਾ।
ਹੋਰ
ਇਹਦਾ ਜਦ ਪੱਤਾ ਸੁੱਕਣ ਲੱਗ ਜਾਂਦਾ ਏ,
ਹਾਂ
ਹੋਰ ਕਿਆ,
ਅਮਲ ਆ ਜਾਂਦੀ ਜਦੇ।
ਗੰਨਾ ਗੰਨਾ ਉਹ ਪਾਣੀ ਮੰਗਦਾ,
ਗਰਮੀ ਸਾਲੀ।
ਗੰਨਾ ਵੀ ਪਪੂਲਰ ਹੋ ਗਏ,
ਗੰਨਾ, ਪਪੂਲਰ ਸਭ ਕੁਝ ਪਾਣੀ ਮੰਗਦਾ ਬਾਈ।
ਉਹ ਗੇੜਾ ਪੂਰਾ ਖੜੇ ਕਰਨੇ ਜੋ ਉਹ ਮੰਗਦਾ।
ਕੋਈ ਫਸਲ ਬੀਜੀ ਹੋਈ ਯਾਰ ਆਪਾਂ ਨੇ ਹੁਣ ਪਾਣੀ ਮੰਗਦੀ ਆ।
ਇਹ ਇੱਕ ਜੇ ਇੱਕ ਮੀਂਹ ਪੈ ਜਾਵੇ ਨਾ, ਸਭ ਕੁਝ ਵੋਲਟ ਵਾਲਟ ਸਭ ਕੁਝ ਸਹੀ ਹੋ ਜਾਣਾ।
ਹਾਂ ਸਭ ਕੁਛ ਸਹੀ। ਅੱਗੇ ਅੱਗੇ ਕਿੱਡਾ ਭਾਰੀ ਮੀਂਹ ਪੈ ਗਿਆ 10 ਦਿਨਾਂ ਚ, ਬਹੁਤ ਮੀਂਹ ਪਿਆ ਤਾ, ਪਾਣੀ
ਤਾਰਾਂ ਵੀ ਗਰਮ ਆ ਹੁਣ ਸਾਲੀਆਂ। ਹੋਰ ਬਹੁਤ ਮੀਂਹ ਪਿਆ ਤਾ ਯਾਰ,
ਸਭ ਲੋਟ ਆ ਜਾਣਾ ਕੰਮ।
ਖੜਾਤਾ ਸੁੱਕੇ ਖੇਤਾਂ 'ਚ।
ਹਾਂ ਸਭ ਲੋਟ ਆ ਜਾਣਾ ਕੰਮ ਜਦ
ਉਹ ਰੱਬ ਦੇਖਦਾ ਵੀ ਆਦਮੀ ਨੇ Laser ਲਿਆ ਵੀ ਹੁਣ ਪੈਸੇ ਵੀ ਕਮਾ ਲਵੇ ਚਾਰ।
ਉਹ ਤਾਂ ਫੇਰ ਵੀ ਚੱਲੀ ਹੋ ਜਾਣਾ ਸਾਲਾ, ਭੁੱਬਲ ਨਾਲੋਂ ਠੀਕ ਹੈ।
ਉਹਦਾ ਮੀਂਹ ਕਿਤੇ ਯਾਰ, ਮੀਂਹ ਕਿਤੇ ਸਾਰਾ ਦਿਨ ਹੋ ਜਾਣਾ।
ਭੁੱਬਲ ਦਬੀ ਰਹਿੰਦੀ ਸਮਾਂ ਤੇ
ਨਹੀਂ ਨਹੀਂ ਚਾਚੇ, ਪੁੱਬਲ 'ਚ ਖੇਤ ਵਧੀਆ ਬਣਦੇ ਆ।
ਇੱਕ ਮੀਂਹ
ਬਣਦਾ ਤਾਂ ਹੈਗਾ
ਉੱਪਰ ਵਾਲੇ ਜੱਗੇ ਦਾ ਜਮੀ ਜ਼ੀਰੋ ਕਰਕੇ ਆਏ ਤੇ ਭਾਈ ਜ਼ੀਰੋ।
ਜ਼ੀਰੋ ਬਣਦਾ ਜਿਹੜਾ, ਜ਼ੀਰੋ ਬਣਦਾ ਜਾਂ ਜ਼ੀਰੋ ਬਣਦਾ ਪੁੱਬਲ 'ਚ ਬਣਦਾ ਉਹ।
ਉਹ ਨਹੀਂ ਯਾਰ, 2-3 ਦਿਨ ਚ ਮੀਂਹ ਪਏ, 2 ਦਿਨ ਚ ਕੰਮ ਸੈੱਟ ਹੋ ਜਾਂਦਾ ਮੀਂਹ ਚ ਬਾਅਦ।
ਦਿਖਾਇਆ ਇੱਕ ਵਾਰ ਹੋਰ ਮਾਰ ਹੁਣ।
ਉਹ ਤਾਂ ਹੋ ਗਿਆ ਸੱਟ।
ਹੈ
ਖੇਤ ਨਹੀਂ ਬਾਹ ਹੁੰਦੇ ਬਾਈ, ਉੱਕਣੇ ਪਏ ਝੁੰਡੇ।
ਹੈ
ਖੂਹ ਤੇ ਤਵੀਆਂ ਹੀ ਲੱਗਦੀਆਂ ਹੁਣ।
ਲੱਗਦੀਆਂ।
ਹੁਣ ਤਵੀਆਂ ਤੁਵੀਆਂ ਨਹੀਂ ਲੱਗਦੀਆਂ ਹੈਗੀਆਂ, ਕੁਛ ਕਹੀ ਜਾ ਤੂੰ ਫੁੱਲ ਤਵੀਆਂ ਛੱਡ ਕੇ ਵੀ ਦੂਰ ਨੂੰ ਤਵੀ ਘੁਸਣ ਲੱਗਦੀ ਜਾ ਕੇ।
ਕੈੜੇ ਪਏ ਖੇਤ ਬਹੁਤ ਆ।
ਹਾਂ, ਪਹਿਲੀ ਵਾਰ ਤਾਂ ਉੱਪਰ ਉੱਪਰ ਹੀ ਫਿਰ।
ਹਾਂ, ਆਹ ਕਾਲੇ ਨੇ ਕੱਲ ਦੂਰ ਪਾਏ ਤਾਂ ਤਵੀਆਂ ਫੁੱਲ ਲੱਗੀਆਂ। ਪਹਾੜ ਨੂੰ ਕਹਿੰਦਾ ਹਲੇ ਜਾਂਦੇ ਥੱਲੇ ਨੂੰ, ਮੈਂ ਸੁੱਕੇ ਦਾ ਖੇਤ ਪਏ ਹੁਣ ਜਾਉਂਗੇ ਹਲੇ ਹੈ।
ਹਲੇ ਮੂੰਹ ਵੀ ਨਹੀਂ ਨਾ ਬਣੇ ਹੈਗੇ, ਮੂੰਹ ਵੀ ਨਹੀਂ ਬਣੇ ਤਵੀਆਂ ਦੇ ਹਲੇ।
ਬਣ ਜਾਣੇ ਹੁਣ,
ਭਾਵੇਂ ਤਾਂ ਮੂੰਹ ਤਾਂ ਬਣ ਗਏ ਹੁਣ, ਪਟਾਈ ਤਾਂ ਫੁੱਲ ਕਰੀ ਵੀ ਇਹਨਾਂ ਦੇ ਵੀ।
ਬਣ ਜਾਣੇ ਹੁਣ।
ਬਾਈ ਕਹੀ ਜਾਂਦੇ ਕਮੈਂਟ 'ਚ, ਕਹਿੰਦੇ ਪਟਾਈ ਘੱਟ ਕਰੀ ਵੀ ਕੁਛ ਕਹੀ ਜਾਓ ਤਵੀਆਂ ਨੇ।
ਹੂੰ
ਉਹ ਇਹਨਾਂ ਦਾ ਦੱਸਾਂ ਕਾਤੇ ਨਹੀਂ ਪਤਾ ਲੱਗਦਾ, ਤਵੀਆਂ ਦੇ ਸਾਲੀਆਂ ਪਾੜਾ ਨਹੀਂ ਪਾਉਂਦੀਆਂ ਹੈਗੀਆਂ।
ਆ ਬਾਈ ਖੇਤ ਆ ਕੇ ਦੇਖਿਓ,
ਅਗਲੇ ਨੂੰ ਲੱਗੀ ਜਾਂਦਾ ਵੀ ਪਟਾਈ ਤਾਂ ਕਰੀ ਨਹੀਂ ਹੋਈ, ਪਟਾਈ ਤਾਂ ਕਰੀ ਨਹੀਂ ਹੋਈ।
ਬਰਾਬਰ ਹੀ ਖੇਤ ਪਿਆ ਰਹਿੰਦਾ ਯਾਰ,
ਹਾਂ,
ਹਾਂ, ਇਹ ਮਿੱਟੀ ਪੱਟ ਕੇ ਉੱਥੇ ਹੀ ਰੱਖ ਦਿੰਦੀਆਂ।
ਉੱਥੇ ਹੀ ਪਿਆ ਰਹਿੰਦਾ ਏ।
ਆਹ ਦੇਖ ਤੂੰ ਹੁਣ, ਆਹ ਦੇਖ ਦੂਰ ਪਿਆ ਪਿਆ ਨਾ ਖੇਤ, ਇਹਨਾਂ ਨੂੰ ਕਿਹੜਾ ਪਾਣੀ ਲੱਗਿਆ ਹੁਣ? ਇਹਨੇ ਆਪਾਂ ਨੂੰ ਪਟਾਈ ਕਿਆ ਕਰੂਗਾ ਹੁਣ, ਕਿਤੇ ਖਦਾਨ ਪਾਉਣੇ ਸਾਲੇ।
ਉਹ ਪੱਟ
ਹਾਂ ਵੀ ਪੱਟ ਪੱਟ ਕੇ ਸਿੱਟੀ ਜਾਓ ਇੱਧਰ ਉੱਧਰ ਨੂੰ।
ਵੀ ਪਲੋ ਵਾਲਾ ਕੰਮ ਕਰ ਲਵੇ ਤਵੀਆਂ।
ਤਵੀਆਂ ਤਾਂ ਉਹੀ ਬਾਈ ਵਧੀਆ ਹੁੰਦੀਆਂ ਜਿਹੜੀਆਂ ਟਰੈਕਟਰ ਨੂੰ ਪਤਾ ਵੀ ਨਾ ਲੱਗਣ ਦੇਵੇ, ਪਟਾਈ ਵੀ ਕਰ ਦੇਵੇ।
ਹਾਂ ਆ ਜਦ ਰਾੜ ਪਾ ਕੇ ਸਲਿੱਪ ਕੱਢ ਕੇ ਚੱਲੇ।
ਹੁਣ ਜਦ ਹੁਣ ਖੂਈਆਂ ਪਾਉਂਦੇ ਨੇ ਫਰੀ ਜਾਣਾ, ਫਿਰ ਉਹਦਾ ਸਵਾਦ ਕਿਆ ਏ।
ਉਹ ਖੇਤ ਵੀ ਉੱਪਰਲੇ ਹੋ ਜਾਂਦਾ,
ਕਰਤਾ ਬੰਦ ਬਿੰਦਰ ਟਰੈਕਟਰ ਧਰਤਾ ਕਰਾ ਜ਼ਿਆਦਾ।
ਖੇਤ ਜ਼ਿਆਦਾ ਖਰਾਬ ਹੈ ਇਹਦੇ।
ਖੇਤ ਖਰਾਬ ਆ। ਇਹਨੇ ਇੱਕ ਖਾਣਾ ਪਾਈਆਂ, ਉਹਦੇ ਕਰਕੇ ਹੀ ਖਰਾਬ ਆ।
ਹੂੰ ਮੱਕੀ ਪੈਪ ਲਾਈਨ ਹੀ ਪਾਈ ਆ।
ਬੱਟਾਂ ਬੁੱਟਾਂ ਪਾਈਆਂ ਨਾ, ਪਾਈਪਲਾਈਨ ਪਾਈ, ਉਹਦੇ ਕਰਕੇ ਮਿੱਟੀ ਉੱਪਰ ਹੇਠ ਹੋਈ ਬਹੁਤ।
ਹੂੰ
ਕਾਲੇ ਨੂੰ ਪਤਾ ਹੈ, ਕਾਲੇ ਨੂੰ ਪਿਆ ਹੋਇਆ ਉੱਥੇ ਨੂੰ, ਉੱਥੇ ਨੂੰ ਤਾਂ ਚਲੇ ਗਿਆ ਵੀ ਤੂੰ ਖੁੰਝੇ ਲੈ ਦੇ ਬਾਅਦ ਹੀ ਸਵਾਰ ਕੇ
ਕਾਲਾ ਕਿੱਥੇ ਚਲੇ ਗਿਆ?
ਉਂਝੇ ਪੱਟੇ ਵੀ ਨਹੀਂ ਹੋਏ।
ਉੱਥੇ ਨੂੰ ਨਹੀਂ ਗਿਆ ਘੁੰਮਣ।
ਕਿੱਥੇ ਗਏ,
ਲੈ ਕਿਹੜੇ ਟਾਈਮ ਘੁੰਮਣ ਚਲੇ ਗਿਆ? ਸੀਜ਼ਨ ਦੱਸ,
ਦੇਖ ਤਾਂ ਸਹੀ ਤੂੰ,
ਕਿੱਥੇ ਗਏ ਆ ਘੁੰਮਣ?
ਸੀਜ਼ਨ ਚੱਲਦਾ
ਇਹ ਗਏ ਵੇ ਘੁੰਮਣ ਉੱਧਰ ਪਹਾੜੀ ਇਲਾਕੇ 'ਚ, ਮਨ ਕੁੱਲੂ ਮਨਾਲੀ ਕਿੰਨੀ
ਮਨਾਲੀ, ਮਨਾਲੀ ਚ
ਅੱਛਾ
ਦੱਸ ਹੈ ਵੀ ਸੀਜ਼ਨ ਚੱਲਦਾ ਤੁਸੀਂ ਹੈ
ਨਹੀਂ ਚੱਲ, ਗਰਮੀ ਕੱਢਣ ਗਏ ਆ ਉਧਰ ਵੀ ਠੰਡ ਮਨਾ ਕੇ ਆਈਏ, ਮਾੜਾ ਘੁੰਮ ਫਿਰ ਕੇ ਆਈਏ।
ਆਹ ਦਰਿਆ ਪਰ ਨਾ ਆਉਂਦੇ ਨਾ, ਗਰਮੀ ਨਿਕਲ ਜਾਂਦੀ, ਠੰਡਾ ਪਾਣੀ ਉੱਧਰ ਤੇ ਹੀ ਆਉਂਦਾ ਸਾਲਾ, ਠੰਡਾ ਪਿਆ ਬਰਫ ਵਰਗਾ ਹੈ ਕਿ ਨਹੀਂ?
ਸਹੀ ਗੱਲ ਆ।
ਤਾਂ ਕਿਤੇ ਨਹੀਂ, 4 ਦਿਨ ਘੁੰਮੇ ਆਉਣ
ਹਾਂ,
ਨਹੀਂ ਨਹੀਂ ਚਾਹੀਦਾ ਚਾਚੇ ਯਾਰ, ਦੁਨੀਆਦਾਰੀ ਦੇਖਣੀ ਚਾਹੀਦੀ ਆ ਚਾਰੇ ਪਾਸੇ ਫਿਰ ਕੇ।
ਦੇ, 2 ਦਿਨ 3 ਦਿਨ ਘੁੰਮਣਾ ਹੋਣਾ। ਹਾਂ,
ਨਾ ਆਹ ਟਾਈਮ ਵਿਹਲੇ ਆ ਹੁਣ ਮਣੇ ਜੇ ਹੈ।
ਕਾਲਾ ਕਿੱਥੇ ਵਿਹਲਾ?
ਕਾਲਾ ਨਹੀਂ
ਸਾਡੇ ਤਾਂ ਕੁੱਲੂ ਮਨਾਲੀ ਉੱਥੇ ਹੀ ਜਾ ਕੇ ਚੱਠੇ ਛਾਲ ਮਾਰਨੀ।
ਗੱਗਾ ਦਾ ਪਤਾ ਹੀ ਕਿੰਨੀ ਵਾਰੀ ਨਾ ਆਉਂਦਾ,
ਹਾਂ, ਕੁੱਲੂ ਮਨਾਲੀ
ਮੈਂ ਤਾਂ ਆਈ ਮਨਾਲੀ ਚੋਂ ਆ ਹਲੇ,
ਇਹ
ਇੱਥੇ ਵਾਲੀ ਦਾ।
ਮੈਂ ਤਾਂ ਮਨਾਲੀ ਚੋਂ ਆਇਆ, ਕੁੱਲੂ ਬੈਠਾ ਆ ਅੰਬ ਕੁੱਲੂ ਸਾਡਾ।
ਤਾਂ ਆਇਆ ਹੀ ਆ।
ਹਾਂ ਨਹੀਂ ਤਾਂ
ਇਹ ਕੱਪੜੇ ਹੀ ਸੁੱਕਣ ਦਿੰਦਾ ਜਦ ਇਹ ਡੁਬਕੀ ਮਾਰੇ ਆਉਂਦਾ ਏ।
ਬਾਈ ਗਰਮੀ ਬਹੁਤ ਹੈ, ਘਰੇ ਵੀ ਗਿਆ
ਜਾਣਾ ਤਾਂ ਮੈਂ ਵੀ ਤਾਂ ਹੁਣ ਮੈਂ ਇੱਧਰ ਇਹਦੇ ਕਰਕੇ ਨਹੀਂ ਗਿਆ।
ਗਰਮੀ ਬਹੁਤ ਆ,
ਚੱਲ ਫਾਲਿਆ ਨਾ ਵਾਧੀਏ ਇੱਕ ਵਾਰੀ ਫੇਰ ਆਉਣਾ ਰਹਿ।
ਬਹੁਤ ਜ਼ੋਰ ਲਾਇਆ ਉਹਨੇ, ਮੈਂ ਨਹੀਂ, ਮੈਂ ਮੇਰਾ ਕੰਮ ਖੜ ਜਾਣਾ ਸਾਰਾ ਯਾਰ।
ਅੱਛਾ ਹੁਣ ਤਾਂ ਤੇਰਾ ਤਾਂ ਔਖਾ ਬਈ ਆ ਦਿਨਾਂ ਚ।
ਫੇਰ ਇਹਦਾ ਫੁੱਦੂ ਕਮੇ ਚਲੇ ਜਾਂਦਾ ਜੇ ਇਹ।
ਹਾਂ ਇਹ ਚਲੇ ਜਾਂਦਾ।
ਮੈਂ ਇੰਨੇ ਪੈਸੇ ਲਾਏ ਹੋਏ ਮੇਰਾ
ਹਾਂ,
ਹਾਂ ਪੈਸੇ ਲਾ ਕੇ ਹੁਣ ਖੜਾ ਦਿੰਦਾ,
ਕੰਮ ਖਰਾਬ।
ਇੰਨਾ ਪੈਸਾ ਲਾਇਆ ਵਾ ਕਿ
ਫਿਰ ਚਾਚੇ ਨੂੰ ਹਥਿਆਰ ਚੱਕਣੇ ਬਣੇ ਇਹਦੇ।
ਵਿਹਲੇ ਟਾਈਮ।
ਹੈ ਚਾਚੇ, ਕਿ ਮੈਨੂੰ ਹਥਿਆਰ ਚੱਕਣੇ ਬਣੇ ਇਹਦੇ ਫਿਰ।
ਹਾਂ,
ਉਹ 3 ਦਿਨ ਦੀ ਗੱਲ ਆ, ਇੱਕ ਵਾਰ ਜੀਜੂ ਲੈ ਕਮਾ ਲਿਆਉਂਗੇ ਇਹਨੂੰ।
ਹਥਿਆਰ ਕਦੇ ਮੈਂ ਕਿਹਾ ਹਥਿਆਰ ਚੱਕੂ, ਮੇਰਾ ਤਾਂ ਹਥਿਆਰ ਥੋੜਾ ਕਿ ਮੋਟਰਸਾਈਕਲ 'ਚ ਫਸੀ ਰਹਿੰਦਾ ਕਹੀ, ਐ ਮੋਟਰ ਤੇ ਉਹ ਮੋਟਰ, ਉਹ ਮੋਟਰ ਤੇ ਉਹ ਮੋਟਰ, ਦਾਤੀ ਮੂਹਰੇ ਹੁੰਦੀ ਫਸਾਈ ਵੀ, ਜਾਂ ਕੱਖਾਂ ਟਾਈਮ ਉਹ ਕੱਖ ਵੱਢ ਲੈ।
ਦਾਤੀ ਵੀ ਵਿੱਚ, ਦਾਤੀ ਕਹੀ।
ਹੋਰ ਕੀ।
ਉਹ ਜੀਜੂ ਲਾ ਕੇ ਫਿਰ ਤਾਂ ਪਾਣੀ ਦਾ ਕੰਮ ਰਹਿ ਜਾਣਾ, ਫਿਰ
ਹਾਂ,
ਹਾਂ ਵੇ ਪਾਣੀ ਦਾ
2-3 ਦਿਨ ਕਮਾ ਲਿਆਉਂਗੇ ਇਹਨੂੰ।
ਆਹੀ ਆ ਹੁਣ 4 ਦਿਨ ਹੈ ਕਿ
ਹਾਂ,
ਚੱਲ ਕੋਈ।
ਨਹੀਂ? ਹੁਣ ਕੱਲ ਨੂੰ ਹੁਣ ਫਸਲ ਵੀ ਬਾਈ ਸਾਂਭਣੀ ਪੈਣੀ ਹੈ, ਠੀਕ ਨਹੀਂ ਗੱਲ?
ਪਾਣੀ ਤਾਂ ਆਪੇ ਪਈ ਜਾਂਦਾ ਫਿਰ।
ਹੁਣ ਸਭ ਕੁ ਪਾਣੀ ਦੇਖਣਾ ਪੈਂਦਾ ਕਿੱਧਰ ਗਿਆ। ਹੁਣ ਝੱਲੀ ਵਾਲੀ ਮੋਟਰ ਵੀ ਚੱਲਦੀ, ਉਹ ਵੀ ਭਰ ਗਿਆ ਹੋਣਾ। ਮੈਂ ਕਹਿੰਦਾ ਕਿ ਨਹੀਂ ਨਹੀਂ ਭਰਿਆ ਹੋਣਾ, ਪਰ ਕੱਲ ਤਾਂ ਮੋਟਰ ਨਹੀਂ ਚੱਲੀ।
ਬਾਈ ਹੁਣ ਕੁਛ ਨਹੀਂ ਪਤਾ ਹਲੇ।
ਕੱਲ ਦੀ ਚੱਲੀ ਉਹਨੂੰ ਸੁੱਕੇ ਦਾ ਖੇਤ ਪਏ ਆ, ਪਾਣੀ ਤੁਰਦਾ ਹੀ ਨਹੀਂ।
ਉਹ ਡਿਊਟੀ ਇੱਧਰ ਹਰੀ
ਹੈ
ਸਾਲਾ ਫਰੇਮਾ ਜੀ ਹੋ ਗਿਆ ਪਾਣੀ ਪੀ ਪੀ ਕੇ ਤਾਂ। ਜੇ ਕਿਤੇ ਨਾ ਹੁਣ ਤੁਸੀਂ ਬਣਾ ਲਵੋ, ਕਿਆ ਕਹਿੰਦੇ ਉਹਨੂੰ,
ਸ਼ਰਦਾ ਹੀ
ਛੱਦਾ ਹੀ ਪੀਣੀ।
ਠੰਡ ਹੀ ਪੈ ਜਾਵੇ, ਅੱਗ ਬਲਦੀ ਅੰਦਰ ਬਹੁਤ।
ਚਾਚੇ ਨਵੀਂ ਚੀਜ਼ ਪਲਾਈਏ ਤੈਨੂੰ ਅੱਜ।
ਅੱਛਾ ਲੈ ਮੈਂ ਅੱਛਾ ਕੁੰਡੀ ਹੋਟਲ ਲਿਆ ਅੱਜ, ਫਿਰ ਬਣਾਈਏ।
ਯਾਰ ਛੱਠੇ ਵਾ ਹੁਣ ਟਾਈਮ ਵਾਲਾ।
ਉਹ ਮੈਂ ਬਣਾ ਦੂੰਗਾ, ਕੁੰਡੀ ਹੋਟਲ ਲਿਆ ਦੇ ਮੈਨੂੰ।
ਪਹਿਲਵਾਨ ਜੀ ਬੈਠੇ ਆ, ਬਣਾ ਦੇਣੀ ਨੇ।
ਰਗੜਾ ਮੈਂ ਆਪੇ ਲਾਇਆ ਨਾ, ਤੂੰ ਕੁੰਡੀ ਹੋਟਲ ਲਿਆ।
ਜਸ਼ਨ ਨੂੰ ਕਿਹਾ, ਜਸ਼ਨ ਨੂੰ ਹੈਂ।
ਕਿ ਮੁੱਲ ਲੈਣ ਪਗਾ ਮੈਨੂੰ ਕੁੰਡੀ ਹੋਟਾ ਵੀ।
ਅਸ਼ਕਾਰੀ ਵੀ ਨਾਲੇ ਆਇਆ ਹੋਇਆ ਹੈ।
ਬਹਿ ਜਾ ਬਹਿ ਜਾ ਬਹਿ ਜਾ। ਇਹ ਰੂਬੀ
ਰੂਬੀ ਰੂਬ
ਜਸ਼ਨ ਕਿੱਥੇ ਆ? ਤੁਹਾਨੂੰ ਕਿਹਾ ਵਾ
ਜਸ਼ਨ ਆਲੇ ਲੈ
ਫਾਲੇ ਲੈਣ ਭੇਜਿਆ ਹੁਣ।
ਹਾਲੇ
ਹਾਂ,
ਪਾੜ ਤਾਂ ਚਾਹੀਦੀ ਆ ਯਾਰ ਪਾਉਣੀ।
ਪਾੜ ਪਾੜ ਚਾਹੀਦੀ ਹੈ। ਖੁੰਝੇ ਵੀ ਤਾਂ ਹੀ ਬਣਨੇ ਚਾਚੇ।
ਉਹ ਤਾਂ ਹੀ ਮਿੱਟੀ ਰੁੜਨੀ ਆ ਮੂਰੇ। ਸਾਰੇ ਚ ਤਾਂ ਲੋੜ ਵੀ ਨਹੀਂ ਹੈਗੀ ਮਾਰਨੇ ਦੀ।
ਡਲੇ ਪਏ ਆ ਹੁਣ ਉੱਕਣੇ,
ਮਾਂ ਜਿਹੜੇ ਆਹ ਫਾਲੇ ਫੂਲੇ ਜੇ ਖੁੰਝੇ ਖਾਂਚੇ ਦਾ ਪੜਦੇ, ਖੁੰਝੇ ਵੀ ਨੀ ਲੱਤੇ ਵੇ।
ਲੈ ਮੈਂ ਕਿਹਾ ਮੈਂ ਗੁੰਜੇ ਲੈ ਦੀ ਇਹਦੇ।
ਖੁੰਝੇ ਵੀ ਨਹੀਂ ਲਏ। ਹੈਂ
ਉਹ ਕਿਆ ਉਹ ਬਣ ਗਈ ਛਤਰੀ ਜੀ
ਹਾਂ ਛਤਰੀ ਉਹਨੇ ਭਾਈ ਧੁੱਪ ਬਹੁਤ, ਉਹ ਵੀ ਕਿਆ ਕਰੇ,
ਲੱਗਿਆ
ਲੰਘ ਗਿਆ।
ਉਹ ਲੱਗ ਗਿਆ
ਲਖਣਾ ਹੀ ਤਾਂ ਬਾਈ ਧੁੱਪਾ ਬਹੁਤ ਹੈ।
ਹੱਥ ਤਾਂ ਲੱਗਦਾ ਨਹੀਂ ਹੈਗਾ ਲੋਹੇ ਨੂੰ,
ਬੈਠਣ ਦੰਦੀ ਧੁੱਪ। ਮੈਂ ਪੈਪਰ ਨੂੰ ਹੱਥ ਨਾਲ ਲੱਗੇ ਸਾਲਾ।
ਹਾਂ,
ਹਾਂ
ਪੈਪ ਕਹਿੰਦਾ ਸਾਲਾ ਇੰਨਾ ਤਾਂ ਕਹਿੰਦਾ ਜਿੰਨਾ ਬੈਲਡਿੰਗ ਜਿੱਥੇ ਕਰਦਾ ਮੈਂ ਉੱਥੇ ਨਹੀਂ ਕਰਮ, ਜਿੱਥੇ ਹੋਰ ਹੋਰ ਪਾਸੇ ਇੰਨਾ ਕਰਮਾ ਕਹਿੰਦਾ।
ਲੋਹੇ ਨੂੰ ਹੱਥ ਲੱਗਦਾ।
ਜਾ ਕੇ ਸ਼ਾਮ ਨੂੰ ਅੱਜ ਕਿਤੇ ਨਹੀਂ ਆ।
ਮੈਂ ਤੂੰ ਜਾ ਫਿਰ ਉਹ ਠੰਡੇ ਹੋਏ ਆਈ।
ਹਾਂ,
ਹਾਂ
ਇੱਥੇ ਚੱਲ ਉਹ ਬਾਈ ਇਹ ਘਰ ਨੂੰ ਚੱਕ ਲੈ ਗਿਆ ਸਮਾਨ।
ਠੰਡੇ ਵਾਈ ਜਾ ਕੇ 8 ਵਜੇ ਕਰੀਏ ਕੰਮ, ਕੋਈ ਗੱਲ ਨਹੀਂ।
ਇੱਥੇ ਮੈਨੂੰ ਕਿਹਾ ਮੈਂ ਜਨਰੇਟਰ ਲਾ ਦੇ ਮੋਟਰ ਤੋਂ ਅੰਦਰ ਛਾਵਾਂ ਬੈਠਾ ਬਣਾਈ ਜਾਊਂਗਾ
ਉਹ ਬਸ ਕਰ,
ਉਹ ਲਾਈਟ ਨਹੀਂ ਬਣਦੀ ਆ, ਲਾਈਟ ਮੋਟਰਾਂ ਤਾਂ ਹੋਣਾ ਹੀ
ਟੀਨਾ ਥੱਲੇ ਇੱਥੇ ਹਵਾ ਲੱਗਦੀ।
ਲਾਈਟ ਦਾ ਕਿਆ ਜਨਰੇਟਰ ਕਿੰਨਾ ਕਿ ਚਿਰ ਚੱਲੀ ਜਾਂਦਾ?
ਆ।
ਹੋ
ਉਹ ਕੋਈ ਗੱਲ ਨਹੀਂ, ਸ਼ਾਮ ਨੂੰ ਬਣਾ ਦੀ ਕਹਿ।
ਹਾਂ, ਸ਼ਾਮ ਨੂੰ ਬਣਾ ਦੂੰਗੇ।
ਉਹੀ ਛਤਰੀ ਜੀ
ਉਹ ਯਾਰ ਸ਼ਾਮ ਨੂੰ
ਘਰ ਨੂੰ
ਬਣਾਉਣੀ।
ਕਹਿ ਭਾਈ, ਚਾਹੇ ਰਾਤ ਤੱਕ ਲਾ ਦੀ ਕੰਮ, ਠੰਡਾ ਦਾ ਰਾਤ ਨੂੰ।
ਠੰਡਾ ਠੰਡਾ
ਨਾ ਹੁਣ ਮਾੜਾ ਮੋਟਾ ਤਾਂ ਕਰਤਾ ਹੋਣਾ, ਖਿੱਚਦਾ ਹੋਣਾ ਉਹਨੇ।
ਉਹ ਐਂ ਦਾ ਬੈਲਟ ਖਾਸਾ ਬੈਲਟ ਮਾਰ ਗਿਆ।
ਉਹ ਯਾਰ ਗੋਲ ਧਾਰਾ ਬਣਾਤਾ ਉਹਨੇ ਐ ਨਾ,
ਹਾਂ
ਹਾਂ, ਉੱਪਰ ਕੰਮ ਰਹਿ ਗਿਆ ਬਸ, 2 ਘੰਟੇ ਦਾ ਕੰਮ ਰਹਿ ਗਿਆ,
ਉੱਪਰ ਉੱਪਰ ਚਾਰ ਸਪੋਰਟਾਂ ਲਾਤੀਆਂ ਐ। ਹੁਣ ਤਾਂ ਵੱਢ ਵੱਢ ਕੇ ਲਬੇ ਬੈਲਟ ਕਰਨ ਲੱਗਿਆ ਹੋਇਆ ਬਸ, ਹੋਰ ਕਿਆ ਉਹਨੂੰ
ਅੱਛਾ,
ਘੰਟਾ 2 ਘੰਟੇ ਦਾ ਕੰਮ ਆ।
ਬਹੁਤੇ ਬਾਅਦ ਉਤੇ ਆ ਵੀ ਕਰਾ ਲਾ ਉਰਲੀ ਸਾਈਡ।
ਕਰਾ ਦੂੰਗੇ ਉਹਦੇ ਵੀ।
ਬਾੜ ਕਰਾਉਣੀ।
ਹਾਂ ਸਮਾਨ ਕੱਢ ਲਾ ਆਪਣਾ ਬਾਹਰ।
ਬਾੜ ਕਾਹਨੂੰ ਕਰਾਉਣੀ, ਉੱਥੇ ਟੀਨਾ ਪਾਉਣੀ ਯਾਰ, ਸਮਾਨ ਜਿਹੜਾ ਬਾਹਰ ਖੜਦਾ।
ਸਮਾਨ ਭੈਣ ਚ ਧੁੱਪਾ ਗਲਦਾ ਜੱਗੇ ਮੈਂ ਰੰਗ
ਅੱਛਾ
ਮਾ ਲੰਬੀ
ਧਾਰਾ ਹੀ ਕਰਾ
ਚਾਹੀਦਾ ਹੈ।
ਜਿਹੜਾ ਪੈਲਸ ਮਾ ਹੁੰਦੀ ਨਹੀਂ, ਆਪਣੇ ਖਾਣੇ ਦਾਣੇ ਪਰ ਸ਼ੈੱਡ ਜਿਹਾ ਪਾਇਆ ਵਾ ਉਹਨਾਂ ਨੇ, ਸਾਰੇ ਸ਼ੈੱਡਾਂ ਉਹਦੇ ਪਰ ਇੱਕ ਟੀਨਾ ਪਾਣੇ 12 ਫੁੱਟੀਆਂ ਐ ਲੰਬੀਆਂ।
ਬੇ। ਬਾਛੜ ਦਾ ਨਹੀਂ ਚੱਕਰ ਸਾਨੂੰ ਯਾਰ।
ਆਪਣਾ ਬੈਗ ਲਾਈ ਉੱਥੇ ਦਾ ਕੱਢੀ ਆ ਲੰਬਰ ਸਿਰ,
ਓਏ ਬਾਛੜ ਦਾ ਨਹੀਂ
ਮਤ ਧੁੱਪ ਨਾ ਪਵੇ।
ਧੁੱਪ ਨਾ ਪਵੇ ਉਹਨਾਂ ਨੂੰ ਬਸ।
ਚੱਕਰ ਜੱਗੇ, ਧੁੱਪ ਧੁੱਪ ਖਾਂਦੀ ਜ਼ਿਆਦਾ ਬਾਈ, ਪਾਣੀ
ਹਾਂ ਬਸ ਧੁੱਪ ਖਾਂਦੀ ਆ, ਰੰਗ
ਇਹਦਾ ਮੀਂਹ ਨਹੀਂ ਖਰਾਬ ਕਰਦਾ।
ਵਾਲਾ ਤਾਂ ਨਹੀਂ ਕਰਦਾ।
ਉੜਦਾ, ਸਾਰਾ ਕੁਝ ਉੜਦਾ ਚਾਚੇ ਕਿ
ਹੋਰ
ਮੀਂਹ ਚ ਤਾਂ ਚੱਲ ਸਾਲਾ ਧੋਏ ਹੋਣਾ, ਕਿੰਨਾ ਕੁ ਪੈ ਜੂਗਾ।
ਨਹੀਂ?
ਨਾਲੇ ਟਾਇਰ ਟਾਇਰ ਟੱਪਾ ਨਾ ਜਿਹੜਾ ਧੁੱਪ ਮਾ ਖਰਾਬ ਹੁੰਦਾ ਫਿਰ। ਹੁਣ ਤਵੀਆਂ ਦੇ ਟਾਇਰ ਵੀ ਧੁੱਪ ਮਾ ਖੜੇ ਆ, ਥ੍ਰੈਸ਼ਰ ਵੀ ਬਾਹਰ ਖੜਾ ਹੈ, ਠੀਕ ਨਹੀਂ,
ਹਵਾ ਬੇਸ਼ੱਕ ਲੱਗੀ ਜਾਵੇ, ਉੱਪਰ ਉੱਪਰ ਪਾ ਦੋ ਬਸ। ਹਾਂ ਸਾਰਾ ਕੁਝ ਖੜਾ ਬਾਹਰ, ਟਰਾਲਾ ਖੜਾ ਇੱਕ ਅੰਦਰ ਤੁਹਾਡਾ।
ਟਰੇਲਾ ਖੜਾ ਹੈ।
ਹਾਂ ਟਰਾਲਾ ਟਰੈਕਟਰ ਖੜ ਜਾਂਦਾ ਜਾਂ Laser ਖੜ ਜਾਂਦਾ।
ਜੇ ਅਸੀਂ ਸਮਾਨ ਇਹ ਸਮਾਨ ਅੰਦਰ ਬਾੜਦੇ, ਪਹਿਲਾਂ ਬਾਹਰ ਕੱਢਣਾ ਪੈਂਦਾ ਜਿਹੜਾ ਪਿਛਲੇ ਦੀ ਵਾਰੀ ਆ ਜਾਂਦੀ ਆ। ਤੇ ਪਹਿਲਾਂ ਦੂਆ ਸਮਾਨ ਬਾਹਰ ਕੱਢੋ, ਫਿਰ ਇਹਨੂੰ ਅੰਦਰ ਵਾੜੋ।
ਇਹ ਤਾਂ ਬਰਾਬਰ ਚਾਹੀਦਾ, ਉਹੀ ਅੰਦਰ ਲੱਗਦਾ, ਉਹੀ ਚੀਜ਼ ਪੈ ਗਈ, ਉਹੀ ਜੁੜੀ ਗਈ ਚਾ ਬਸ ਬਸ।
ਇਹ ਤਾਂ ਉਹੀ ਚੀਜ਼ ਐ ਲਾਈਨ ਮਾ ਖੜੀ ਹੋਵੇ, ਉਹੀ ਜੁੜੀ ਜਾਵੇ ਬਾ, ਉਹੀ ਉੱਥੀ ਖੋਲਦੇ ਲਿਆ ਕੇ ਐਂ ਲੋਟ ਆਉਂਦਾ ਕੰਮ।
ਫਿਰ ਤਾਂ ਅੱਗੇ ਪਿੱਛੇ ਕਰਦਾ ਮਰ ਜਾਂਦਾ, ਚੱਕ ਉਧਰ ਨੂੰ ਚੱਕ, ਉਹ ਖੋਲ ਬੰਨੇ ਹੋਈ ਜਾਂਦੀ ਫਿਰ ਤਾਂ।
ਠੀਕ ਨਹੀਂ? ਹਾਂ
ਨਾ ਪੇਪਰ ਲਿਖ ਦੇ, ਉਹ ਲਿਖ ਦੇ, ਨਾਮ ਲਿਖ ਦੇ ਵੀ ਇੱਥੇ ਤੱਕ ਆ ਖੜਨਾ ਸਮਾਂ ਤੇ ਆ ਖੜਨਾ, ਬਸ ਨੰਬਰ ਲਾ ਦੇ।
ਹਾਂ, ਨੰਬਰ ਲਾ ਲੈਣੇ, 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ।
ਹਮ 3 ਨੰਬਰ ਜਿਹੜਾ ਲੈ ਗਿਆ ਉਰੀ ਖੋਲੋ ਵਾਪਸ।
ਨਹੀਂ, ਮਿਣ ਮਿਣ ਕੇ ਉਹਨਾਂ ਨਾਲ ਹੀ ਥੋ ਬਣਾ ਦੋ।
ਜਿਵੇਂ KVK ਆ ਰੋਪੜ, KVK ਵਾਲਾ ਨਹੀਂ ਖੜਾ ਹੋਵੇ, ਉਸ ਤਰ੍ਹਾਂ ਲਾ ਦੋ।
ਹਾਂ, ਥੋ ਮਿਣ ਮਿਣ ਕੇ।
ਇਹ ਕਹਿਣ ਲੱਗੇ ਸਟਾਲਾਂ ਪੈਸ ਮਾ ਵੀ ਆ ਉਹਦੀ ਸਟਾਲ ਆ, ਉਹਦੀ ਕਿਆ ਹੁੰਦੀ ਉਹ ਗੋਲ ਗੋਲ ਆਪਣੇ ਵਾਲੀ ਟਿੱਕੀ ਦੀ ਸਟਾਲ ਐ ਖੜਾਏ ਨੇ ਸਾਰੇ ਸੰਦ।
ਗੋਲ ਗੱਪੇ ਵਾਲੀ ਟਿੱਕੀ ਦੀ। ਹਾਂ
ਉੱਥੇ ਮੈਂ ਕਹਿੰਦਾ ਫਿਰ ਉਹ ਪਲੇਟ ਵੀ ਲਾ ਦੀ ਇੱਕ ਵੀ ਜਿਹਨੇ ਸਮਾਨ ਲਿਆਣਾ ਭਾਈ, ਇੰਨਾ ਇੰਨੇ ਕਰ ਰੁਪਏ ਘੰਟਾ, ਇਹਦਾ ਇੰਨੇ ਰੁਪਏ ਘੰਟਾ।
ਹਾਂ, ਹੋਰ
ਐਨੇ ਰੁਪਏ ਦਿਹਾੜੀ ਗਏ
ਠੀਕ ਨੀ ਗੱਲ?
ਕਿਆ, ਛੋਟੀ ਜੀ ਤਾਂ ਉਹ ਹਿਸਾਬ ਨਾਲ ਬੜੀ ਜਾਂ ਵਧਾਈ ਜਾਓ, ਬੜੀ ਦਾ ਚੀਜ਼ ਆਈਟਮ ਦੇ ਹਿਸਾਬ ਨਾਲ ਵਧਾਈ ਜਾਓ।
ਬੜੀ ਉਹ ਹਾਂ, ਠੀਕ ਹੈ, ਠੀਕ ਹੈ। ਹਾਂ, ਹੋਰ ਕੀ।
ਹੈਂ,
ਆ ਨਾ ਪਲੇਟ ਲਾਤੀ ਇੱਕ 100।
ਹਾਂ, ਜੇ ਕਹੋਗੇ ਭਾਈ ਤੁਸੀਂ ਆਹ ਲਾਤਾ ਭਾਈ ਗਰੀਸ ਗਲੂਸ ਦਾ ਕਰਨਾ ਇਹਨਾਂ ਨੂੰ, ਹੈ ਕਿ ਨਹੀਂ?
ਲਿਖੇ ਦੋ ਹੋਰ ਨਹੀਂ। ਹਾਂ, ਇੰਨਾ ਕੁਛ ਤਾਂ ਅਗਲਾ ਦੇਖੂਗਾ ਹੀ ਫਿਰ।
ਹੈ ਕਿ ਨਹੀਂ? ਹਾਂ,
ਹੁਣ ਆਪਾਂ ਕੋਈ ਵੀ ਚੀਜ਼ ਲਿਆਉਣੀ ਆ ਤਾਂ ਕਿਰਾਏ ਪਰੇ ਲਿਆਉਣੇ ਆ।
ਹੂੰ
ਹੁਣ ਕਟਰ ਮਾਰਦੇ ਜਾਂ ਹੋਰ ਮਸ਼ੀਨ ਵੀ ਲਿਆਉਂਗਾ, ਕੋਈ ਵੀ ਲਿਆਉਂਗਾ, ਹੁਣ ਕਿਰਾਏ ਪਰੇ ਦਿੰਦਾ ਅਗਲਾ
ਆਪਣੇ ਪਾ ਕਿੱਥੇ ਕੰਮ ਚੱਲਣਾ, ਆਪਣਾ ਤਾਂ ਮਖੌਲ ਕਰਦੇ ਆ, ਹੈ ਕਿ ਨਹੀਂ?
ਆਪਣੇ ਕੋਲ। ਆਹੋ, ਆਪਾਂ ਨੂੰ ਲੋੜ ਵੀ ਪੈ ਜਾਂਦੀ ਭਾਈ, ਕਿ ਨਹੀਂ?
ਆਪਣੇ ਪਾ ਕਿੱਥੇ ਚੱਲਣਾ? ਹਾਂ, ਨਾ ਨਾ, ਠੀਕ ਹੈ। ਮੈਂ ਕਿਹਾ ਇੰਨੇ ਫੋਨ ਆਉਂਦੇ ਆ, ਅਗਲਾ ਮੈਨੂੰ ਇੰਨੇ ਫੋਨ ਆਉਂਦੇ, ਕਹਿੰਦੇ ਬਾਈ ਅਸੀਂ ਇੱਕਣੀ ਬੀਜਦੇ ਆ ਪਨੀਰੀ ਸੁੱਕੇ ਮਾਈ ਛਿੱਟਾ ਦੇ ਕੇ।
ਹੂੰ
ਆ ਬਾਈ ਦਾ ਮਨੀਲੇ ਕੇ ਆਉਣਾ ਬਾਈ ਹੈ ਬਰਨਾਲੇ ਕਿੰਨੇ ਤੇ, ਕਹਿੰਦਾ ਸਾਡੇ ਕਿੰਨੇ ਬਰਨਾਲੇ ਕਿੰਨੀ ਇੱਕਣੀ ਬੀਜਦੇ ਆ ਬਾਈ, ਬਹੁਤ ਲੋਟ ਪਨੀਰੀ ਜੰਮਦੀ ਹੁੰਦੀ, ਇੱਕ ਪੱਟਣੀ ਸਿਖਾਈ ਟੁੱਟਦੀ ਨਹੀਂ ਹੈਗੀ। ਜਿਹੜਾ ਦੂਈ ਪਰ ਰੇਕ ਪੈਂਦੀ ਹੈ ਨਾ ਉੱਪਰ, ਫਿਰ ਪਨੀਰੀ ਟੁੱਟਦੀ ਹੈ ਜੇ ਆਪਾਂ ਪੱਟਦੇ ਆ, ਇਹ ਟੁੱਟਦੀ ਨਹੀਂ ਆ। ਬਾਈ ਦਾ ਹੁਣ ਮਨੀਲੇ ਦੇ ਫੋਨ ਆਇਆ ਤਾਂ ਮੈਨੂੰ, ਫਰਕ ਹੈ ਪਨੀਰੀ ਦਾ ਇੱਕਣਾ। ਬਾਕੀ ਹੁਣ ਤਜਰਬੇ ਆਈ ਜਾਂਦੇ ਬਾਈ ਗਾਹਾਂ ਗਾਹਾਂ, ਠੀਕ ਦੀ ਗੱਲ ਦੱਸੇ ਦੀ ਪਤਾ ਲੱਗਦਾ ਹੁੰਦਾ ਇੱਕ ਦੂਜੇ ਨੂੰ।
ਹੂੰ
ਹਾਂ, ਦੱਸੇ ਦੀ ਪਤਾ ਲੱਗਦਾ। ਪਨੀਰੀ ਵਧੀਆ, ਕੱਲਾ ਕੱਲਾ ਦਾਣਾ ਜੰਮਿਆ ਪਿਆ ਉਹ। ਬਸ 2 ਕਿਲੋ ਬੀਜ ਰੱਖ ਲਵੇ, ਜਿੱਥੇ ਪਾਣੀ ਹੜਦਾ ਏ, ਆਪਣਾ ਪਾਣੀ ਪੈਂਦਾ ਉੱਥੇ 2 ਕਿਲੋ ਬੀਜ ਰੱਖ ਲਾ, ਉੱਥੇ ਬਾਅਦ ਵਿੱਚ ਛਿੱਟਾ ਦੇ ਦੇ ਮੂਹਰੇ ਮੂੰਹ ਤੇ, ਹੈ ਕਿ ਨਹੀਂ?
ਹੂੰ
ਇੱਕ ਪਾਣੀ ਸਵੇਰੀਆਂ ਲਾਓ ਪਨੀਰੀ ਨੂੰ, ਜੇ ਸਵੇਰੀਆਂ ਲਾਉਣਾ ਹੈ ਤਾਂ ਰਾਤ ਆਪਣਾ 10 11 ਕੁ ਵਜੇ ਪਾਣੀ ਕੱਢ ਦੋ ਪਨੀਰੀ ਦਾ, ਨਹੀਂ ਫੂਕ ਦਿੰਦੀ ਆ ਪਨੀਰੀ ਨੂੰ, ਪਾਣੀ ਇੰਨਾ ਗਰਮ ਹੁੰਦਾ ਹੁਣ, ਹੈਨਾ?
ਉਹ ਸ਼ਾਮ ਨੂੰ ਲਾ। ਹੂੰ
ਜੇ ਰਾਤ ਨੂੰ ਭਰਨਾ ਹੈ ਤਾਂ ਸਵੇਰੇ ਕੱਢ ਦੋ,
ਹੂੰ
ਜਾਣੀ ਕਿ ਸਵੇਰੇ ਭਰ ਕੇ ਵੀ ਠੀਕ ਆ, 12 ਕੁ ਵਜੇ ਕੱਢ ਦੇਵੇ।
ਹਾਂ ਲਓ ਜੀ, ਡਰਾਈਵਰ ਨਵਾਂ ਆਇਆ ਡਰਾਈਵਰ।
ਦੇਖੋ ਜੀ, 735।
ਦੇਖੋ ਜੀ, ਦੋ ਗੇੜੇ ਹੋ ਗਏ, ਉੱਥੀ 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 ਘੁੰਮੀ ਜਾਂਦਾ ਆ। ਤੀਆ ਗੇੜਾ ਵੀ ਉੱਥੀ ਘੁੰਮ ਗਿਆ। ਉਹ ਬਾਈ ਖੇਤ ਪਿਆ ਸਾਰਾ।
ਹੁਣ ਢਿੱਡ ਭਰ ਕੇ ਕੱਢੂਗੇ ਤੁਸੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਜੀ ਬਈ?
ਸਤਿ ਸ਼੍ਰੀ ਅਕਾਲ ਜੀ।
ਅੱਜ
ਠੀਕ ਆ, ਵਧੀਆ।
ਸਤਿ ਸ਼੍ਰੀ ਅਕਾਲ ਜੀ। ਚਾਚੇ ਨੇ ਨਹੀਂ ਬੁਲਾਉਣੀ।
ਤੁਸੀਂ ਸਵੇਰ ਤੇ ਆਏ ਹੋ ਨਹੀਂ?
ਅਸੀਂ ਕਿੱਥੇ ਮਿਲੇ ਤੈਨੂੰ ਚਾਚੇ, ਹੁਣ ਮਿਲੇ ਆ।
ਅੱਛਾ,
ਇਹਦਾ ਮਿਲ ਲਿਆ
ਉਹ ਪਰੇ
ਮੈਂ
ਟਰੈਕਟਰ ਹੀ ਭਜਾਉਂ ਤਾਂ।
ਚਾਚਾ ਜੀ ਦੱਖਣ ਦੇ ਗੱਲ ਮੰਡ ਨੂੰ ਲੱਗਿਆ ਹੋਇਆ ਤਾਂ ਹੁਣ ਆਇਆ ਦੱਖਣ ਦਾ ਵੇਲੇ ਇੱਧਰ ਨੂੰ, ਉਧਰ ਹਵਾ ਨਹੀਂ ਘਿਰਿਆ ਹੋਇਆ ਤਾਂ ਮੰਡ 'ਚ।
ਅੱਛਾ, ਉਹ ਮੈਂ ਇਹਦੇ ਖਿਆਲ ਚ ਨਹੀਂ ਦਾ।
ਮੰਡ ਲਾ ਉੱਥੇ ਲੱਗੇ ਹੋਏ ਜਾਂ।
ਬਾਕੀ ਬਾਈ ਗਰਮੀ ਪੂਰੇ ਜੋਰਾਂ
ਹੈ ਸਾਰਾ ਹੋ ਜਾਣਾ ਕੰਪਲੀਟ ਹੈ 5 ਕਿੱਲੇ। ਮੈਂ ਕੱਲ ਇੱਥੇ ਮੈਂ ਕਿਹਾ ਮਿੱਟੀ
ਤੂੰ ਤਾਂ ਠੰਡੇ ਹੋਣਾ ਨਾ।
ਹੁਣ ਠੰਡੇ ਆ ਅਸੀਂ ਜੀ।
ਦੇਖ ਕੇ
ਉਹ ਪਰਲੀ ਬਾਤ ਪਰਾਂ ਲਾਤੀ।
ਪਾਲੀ ਕੇ ਉਹਨੂੰ ਡੌਲ ਲਾ ਦੋ ਮਹਾਂ
ਹੁਣ ਠੰਡੇ ਆ ਜੀ ਅਸੀਂ। ਦੱਸ ਦੇ। ਹਾਂ ਜੀ, ਠੰਡੇ ਆ ਜੀ।
ਪਈ ਆ ਹਲੇ।
ਬਾਈ ਠੰਡਾ ਹੈ, ਠੰਡਾ ਹੈ ਬਾਈ। ਕਾਹਨੂੰ ਕਹਿੰਦਾ ਨਜ਼ਾਰਾ ਬਣਤਾ
ਉਹ ਚਾਚੇ ਠੰਡੇ।
ਧਰਤੀ 'ਤੇ ਖੜਾ ਹੈ, ਧਰਤੀ 'ਤੇ ਖੜਾ, ਧਰਤੀ 'ਤੇ ਖੜਾ ਯਾਰ। ਬਦਾਮੇ ਪਾਏ ਹੋਏ ਤੇ ਕੁਝ ਨਹੀਂ ਪਾਇਆ, ਸਭ ਨੂੰ ਪੁੱਛ ਲਾ। ਬਦਾਮੇ ਹੈ,
ਗਰਮੀ ਬਹੁਤ।
ਬਦਾਮ ਖਾਸ ਖਾਸ।
ਬਦਾਮ ਖਾਸ ਖਾਸ ਠੰਡੀ ਚੀਜ਼ ਹੈ। ਕਾਹਨੂੰ ਕਹਿੰਦਾ ਬਾਇਆ ਬਾਇਆ ਕਰਾਤੀ।
ਬਾਹਰ ਸਰੀਰ ਨੂੰ ਗਰਮੀ, ਅੰਦਰ ਠੰਡ ਪਈ ਹੈ।
ਕਹਿੰਦਾ ਕਾਲੇ ਤੂੰ ਬੈਠਾ।
ਖੱਬਾ ਗਿਰਦਾ।
ਬਾਬਾ ਕਹਿੰਦਾ ਮੈਂ ਵੀ ਲੜਾ ਤਾਈ ਪਾਏ ਬੜੇ।
ਕੁਰਸੀਆਂ ਚ ਖਰਾਬ ਹੋ ਗਈਆਂ ਵੀ ਹਨਾ?
ਹੈ।
ਕੁਰਸੀਆਂ ਖਰਾਬ ਹੋ ਗਈਆਂ ਵੀ।
ਕੁਰਸੀ ਆ ਉਹ ਥੱਲੇ ਉਹਨੂੰ ਲੱਗਿਆ ਪਤਾ, ਉਹ ਤਾਂ ਠੀਕ ਹੈ।
ਹਾਂ, ਉਹ ਠੀਕ ਰਹੀ ਹੈ।
ਉਹ ਠੀਕ ਰਹੀ ਹੈ, ਮੁੜ ਕੇ ਖੜੀ ਇਹਨੂੰ ਲਾਇਆ ਨਹੀਂ ਕਿਸੇ ਨੇ।
ਆਹ ਬਾਈ।
ਕਾਟੋਂ ਹੀ ਖਾ ਗਏ ਇਹਨੂੰ।
ਆਹ ਕੁਰਸੀ ਠੀਕ ਆ ਬਹਿ ਜਾ।
ਹੈ ਹੀ ਬਹਿ ਜਾ।
ਅੱਜ ਦੇਖਿਆ ਪਾਣੀ ਖੜਾ ਕੱਲ ਜਿਹੜਾ ਜਾਂ ਕੱਲ ਇਸ ਕਰਿਆ ਆਪਾਂ ਨੇ।
ਹੈ। ਇੱਕ ਸਾਰ ਖੜਾ ਹੈ। ਇੱਕ ਸਾਰ।
ਇੱਕ ਸਾਹ ਖੜਾ।
ਦੋ ਦੋ ਉਂਗਲ ਖੜਾ ਹੈ ਸਾਰੇ ਜੀ।
ਸਾਰੇ ਖੇਤ 'ਚ ਦੋ ਦੋ ਪਾਣੀ ਖੜਾ ਹੈ।
ਵਧੀਆ ਖੜਾ ਪਾਣੀ ਹੈ ਨਾ।
ਕਰਦੇ ਆ ਬਈ ਸਨਮਾਨ ਦਰਸ਼ਵੀਰ ਨੂੰ, ਖੁਸ਼ ਹੋਏ ਅਸੀਂ।
ਜੇ ਐ ਉਰੇ ਸਾਰੇ ਖੇਤ ਜ਼ੀਰੋ ਲੈਵਲ, ਫੇਰ ਸਨਮਾਨ ਕਰਨਾ ਪੈਣਾ ਫੇਰ ਐਂਡ ਚ, ਸੀਜ਼ਨ ਦੇ ਐਂਡ ਸਨਮਾਨ ਕਰੂੰਗਾ ਫਿਰ।
ਲੈਵਲ ਹੋਇਆ ਮੇਰਾ।
ਬਹੁਤ ਬਹੁਤ
ਇੱਕ ਸਾਰ ਪਾਣੀ ਖੜਾ ਸਾਰੇ ਤੇ ਦੇਖਿਆ।
ਬਰਾਬਰ ਆ ਮੋੜਾਂ ਪਰ ਐਨ ਪਾਸ ਆ ਜੀ, ਪਾਸ।
ਪਾਸ ਆ ਜੀ।
ਪਾਸ ਹੈ ਜੀ, ਪਾਸ ਹੈ।
ਪਾਣੀ ਹੁਣ ਜਿਹੜਾ ਖੇਤ ਚ ਇੱਕ ਤਾਂ ਪਾਣੀ ਛੱਡ ਕੇ ਹੀ ਹੁੰਦਾ ਇੱਕ ਵਾਰ। ਚੱਲ ਨਾਲੇ ਸਾਨੂੰ ਪਾਸਿੰਗ ਦਾ ਪਤਾ ਲੱਗ ਗਿਆ।
ਮੈਂ ਕਾਲੇ ਹੁਣ ਜਾਲੀ ਛੱਡਿਆ ਤੁਸੀਂ।
ਉਹ ਡੋਲਾਂ ਰਹਿੰਦੀਆਂ ਦਲਾਉਣੇ ਨੂੰ।
ਬਾਕੀ ਬਾਈ ਹਰਸ਼ਵੀਰ ਅੱਜ ਥੱਕ ਗਿਆ।
ਮੈਂ ਥੱਕਿਆ ਤਾਂ ਨਹੀਂ ਹੈਗਾ ਯਾਰ।
7-8 ਘੰਟੇ ਲਾ ਗਿਆ ਅੱਜ ਇਹ। ਜ਼ਿਆਦਾ ਕਿ 7-8 ਤੇ?
7 ਘੰਟੇ ਦੇ ਉੱਪਰ ਲੱਗ ਗਿਆ, 7.5 ਘੰਟੇ ਲੱਗ ਗਏ।
ਚੱਲ ਬਥੇਰਾ।
ਹਲੇ ਵੀ ਉਹ ਕਹਿੰਦਾ ਤਾਂ ਕਰਦੇ, ਮੈਂ ਕਿਹਾ ਹੁਣ
ਕੰਮ ਹੈ, ਕੰਮ ਹੈ, ਹੋਰ ਕਿਆ ਤੇ ਕਹਿੰਦਾ ਨਹੀਂ ਹੁਣ ਕੱਲ ਨੂੰ।
ਕਾਲੇ ਦੇ ਸਾਰੇ ਹੀ ਕਰਦੇ ਤੇ ਕਾਲੇ ਦਾ ਨਾ ਫੋਨ ਆਉਂਦਾ।
ਮੈਂ ਉੱਥੇ ਕਰਿਆ ਹੋਣਾ ਸਾਰੇ ਦੇ ਚਾਰ।
ਨਹੀਂ, 5 ਕਿੱਲੇ ਆਪਣੇ ਘਰ ਦੇ ਅੱਜ। ਜਸ਼ਨ ਸਵੇਰ ਤੱਕ ਆ ਜਾਓ ਕਾਦਾ ਹੋਣਾ, ਆ ਜਾਓ ਕਾਦਾ ਹੋਣਾ, ਡੌਲ ਕੋਈ ਲਾਈ ਵੀ ਨਹੀਂ।
ਉਹ ਚੱਲ ਵਧੀਆ, ਸ਼ਰਦਈ ਪੀ ਲਈ, ਹੋਰ ਨਹੀਂ ਕਿਨੇ ਪੀਣੀ ਦੀ।
ਨਹੀਂ, ਠੰਡੇ ਨਾਲ ਸੌਦਾ ਲੋਟ ਆ ਯਾਰ।
ਨਾ ਨਾ, ਸਭ ਤੇ ਲੋਟ ਆ।
ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਹਫਤੇ ਦਾ ਲਾ ਲਓ ਹਰੇਕ ਪਰ।
ਸਾਲਾ ਕੋਈ ਕੈਮੀਕਲ ਨਹੀਂ, ਕੋਈ ਵਿੱਚ ਹੀ ਕੁਝ ਨਹੀਂ, ਬਦਾਮ ਆ।
ਬਾਈ ਬਦਾਮੇ ਰਗੜੇ ਹੋਏ ਆ, ਵਿੱਚ ਦੁੱਧ ਪਾਇਆ ਹੋਇਆ।
ਦੁੱਧ ਆ, ਬਦਾਮ ਆ, ਚਿੱਟੀ ਖਸਖਸ।
2 ਲੀਟਰ ਦੁੱਧ, ਹੋਰ ਕਿਆ, ਪਰ ਭੁੱਖਾ ਕਰਾਤੀਆਂ।
ਪਾਈਆਂ ਕਾਲੀ ਮਿਰਚ,
ਕਾਲੀ ਮਿਰਚ ਹੋ ਗਈ, ਲੈਚੀਆਂ,
ਕਾਲੀ ਮਿਰਚ ਹੋ ਗਈ,
ਕਾਲੀ ਮਿਰਚ ਵੀ।
ਦੁੱਧ।
ਦੁੱਧ।
ਜੇ ਕੱਲ ਨੂੰ ਬਣਾਈ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਉਹ ਯਾਰ ਇਹਦੀ ਤਸੀਰ ਠੰਡੀ ਹੋ ਜਾਂਦੀ ਆ ਜਦ ਰਗੜ ਹੋਣੀ ਆ ਉਹ।
ਤਸੀਰ ਤਾਂ ਸੁੱਖੇ ਚਾਰ ਪੱਤੇ ਪਾ ਤਾਂ ਵੀ ਠੰਡੀ ਹੋ ਜਾਣੀ ਹੈ।
ਉਹ ਨਹੀਂ, ਸੁੱਕਾ ਪਾਉਣਾ ਕਾਹਤੇ ਮੈਨੂੰ ਇਹ ਦੱਸ ਪਹਿਲਾਂ।
ਤਸੀਰ ਠੰਡੀ ਕਰਨੇ ਨੂੰ।
ਲੈ ਦੇ ਉੱਧਰ।
ਗੱਗੇ।
ਉਹ ਯਾਰ ਮਾਸਟਰ ਨੇ ਜਿਹੜੀ ਪੀਣੀ ਹੋਈ ਮਾਸਟਰ ਸੁੱਖਾ ਪਾ ਦੂੰਗਾ ਯਾਰ।
ਡਰਦਾ ਇਹ।
ਆਹ ਦੇਖੋ।
ਆ ਦੇਖ, ਆ ਦੇਖ ਇੱਧਰ।
ਆ ਸਰਬਜੀਤ ਦੇ ਮੂਹਰੇ ਬਣੀ ਹੋਈ ਆ ਇਹ।
10 ਲੀਟਰ ਤੇ 10 ਲੀਟਰ ਪੀ ਗਏ 6-7 ਜਣੇ।
ਚੜ ਜੂਗੀ ਬਾਈ।
ਹੈ।
10 ਲੀਟਰ ਚੜਦੀ ਆ ਯਾਰ।
ਜੇ ਤੂੰ ਇਹਦੇ
ਮਾਸੜ ਨਾਲ ਵੀ ਜੇ ਬਦਾਮ ਚੜਨ ਲੱਗ ਗਏ ਪਾਠੀਆਂ ਨੂੰ ਬਸ ਸਰ
ਉਹ ਬਦਾਮ ਜਿਹੜਾ ਸਿੱਧਾ ਆਉਂਦਾ ਉਹ ਤਾਂ ਕਹਿੰਦਾ ਜਿਹੜੀ ਆਉਂਦੀ ਉਹ ਤਾਂ ਆਉਣ ਦੇ।
ਉਹ ਬਾਈ ਸਿੱਧੇ ਬਦਾਮ।
ਆ ਰਗੜੇ।
ਤਸੀਰ ਕਾ ਗਰਮ ਹੁੰਦੀ ਬਦਾਮ।
ਉਹ ਨਹੀਂ ਨਹੀਂ, ਕੁਝ
ਉਹ ਚੱਲ ਯਾਰ।
ਹੈਗਾ, ਉਹਦਾ ਰੰਗ ਦੱਸ ਦਿੰਦਾ।
ਯਾਰ ਅਸੀਂ ਬਣਾਈ ਨਹੀਂ ਉੱਥੇ ਕੁਝ ਵੀ ਨਹੀਂ।
ਉਹ ਸਾਬੀ ਬਾਈ ਨੂੰ ਪੁੱਛ ਲਈ, 10-10 ਗਲਾਸ ਪੀਤੇ ਪਏ।
ਦੋ ਗਲਾਸ ਤਾਂ ਸਾਡਾ ਮੁੰਡਾ ਪੀ ਗਿਆ।
ਵਾਹ।
ਦੋ ਗਲਾਸ ਤਾਂ ਪੀ ਗਿਆ ਉਹ ਮੁੰਡਾ ਇਹਦਾ।
ਛੋਟਾ ਜਿਹਾ।
ਮੁੰਡੇ ਦੀ ਸੁਣ ਲੈ, ਇੱਥੇ ਬੈਠੇ ਮੈਂ ਕਿਹਾ ਪਾਣੀ ਲਿਆ, ਡੋਲੂ ਪਾਣੀ ਦੇ ਲਿਆਇਆ।
ਹਾਂ।
ਮੈਂ ਇੱਕ ਗਲਾਸ ਟੋਲਾ ਸਾਫ ਜਿਹਾ ਪੀਣ ਨੂੰ।
ਹਾਂ।
ਮੈਂ ਇੱਕੇ ਪਾਣੀ ਪੀਤਾ, ਕਹਿੰਦਾ ਪਹਿਲਾਂ ਮੈਂ ਪੀਣਾ, ਕਹਿੰਦਾ ਥਿਆ ਤਾਂ ਮੈਨੂੰ ਲੱਗੀ ਜ਼ਿਆਦਾ। ਮਹਾਂ ਕਰਦਾ ਮੈਨੂੰ ਹੋਰ ਪੀ ਲੈ, ਅੱਧਾ ਕੁ ਮੈਂ ਹੋਰ ਪੀਤਾ, ਮਹਾਂ ਪਹਿਲਾਂ ਤੂੰ ਪੀ ਲੈ। ਉਹ ਪੀ ਲਿਆ ਇਹਨੇ, ਚਾਚੇ ਨੇ ਹਾਕ ਮਾਰੀ, ਕਹਿੰਦਾ ਪੌੜੀ ਫੜ ਲਈ। ਮੈਂ ਪੌੜੀ ਫੜੀ, ਇੱਥੇ ਡੋਲੂ ਰੱਖਦਾ, ਢੱਕਣ ਖੋਲ ਲਿਆ। ਮੈਨੂੰ ਕਹਿੰਦਾ ਗਲਾਸ ਕਿੱਥੇ? ਮਹਾਂ ਗਲਾਸ ਉੱਡ ਗਿਆ ਹਵਾ ਕਰ। ਡੋਲੂ ਨੇ ਮੂੰਹ ਲਾ ਲਿਆ, ਮੈਂ ਪੀ ਲੈ। ਡੋਲੂ ਤਾਂ ਪਾਣੀ ਦਾ ਪੀ ਗਿਆ ਉਰੇ ਉਹ। ਤੂੰ ਕਹਿੰਦਾ ਦੋ ਗਲਾਸ ਮੇਰੇ ਕੋਲ ਪੀ ਗਿਆ।
ਤੇ ਪੀ ਗਿਆ।
ਫਿਰ ਦੇਖ ਲਓ ਕਿੱਥੇ ਆ ਉਹ।
ਪੁੱਛ ਸਾਹਿਬ ਜੀ ਘਰ ਹੀ ਪਿਆ।
ਟਿਊਸ਼ਨ ਗਿਆ, ਟਿਊਸ਼ਨ ਆ ਗਿਆ, ਸਾਈਕਲ ਹੀ ਸਿੱਧੀ ਭਜਾ ਕੇ ਟਿਊਸ਼ਨ।
ਪੜਦਾ ਏ।
ਹੈ, ਜਾ ਕੇ ਪੁੱਛਿਆ ਉਹ ਟਿਊਸ਼ਨ ਵਾਲਿਆਂ ਨੂੰ।
ਸਾਈਕਲ ਨਹੀਂ ਜਾਂਦਾ, ਪੜਦਾ ਹੋਣਾ ਉਹ। ਬਾਈ ਅੱਜ ਤਾਂ ਸਾਰੇ ਠੀਕ ਬੈਠੇ ਆ।
ਇਹਦਾ ਬਦਾਮ ਵੀ ਚੜ ਜੂਗੇ।
ਇਹ ਪੀਂਦਾ ਨਹੀਂ ਹੈਗਾ, ਡਰਦਾ ਇੰਨਾ ਹੈ।
ਇੱਕ ਵਾਰ ਲੜਾ ਲਈ ਦੀ ਆਇਓ।
ਮਿੱਠਾ ਪਾਣੀ ਯਾਰ, ਮਿੱਠਾ ਪਾਣੀ ਯਾਰ ਚੀਜ਼ ਹਾਂ।
ਓਏ ਬਾਈ ਸੱਚਾ ਡਰਦਾ ਏ। ਇੱਕ ਵਾਰ ਉੱਥੇ ਬਣਾ ਲਈ ਦੀ ਛਬੀਲ ਪਰ।
ਬਾਈ ਜਾਂ ਛਬੀਲ ਲੱਗੀ ਵੀ ਸੀ, ਮੈਨੂੰ ਪਤਾ।
ਹਾਂ।
ਲੈ ਕੇ ਮੈਂ ਆਇਆ, ਬਾਬਾ ਮੈਨੂੰ ਕਹਿੰਦਾ ਵੀ ਉੱਥੇ ਉਹਨਾਂ ਬਣਾਈ ਵੀ ਸਿਰ ਹੀ ਲਿਆ ਬਾਲਟੀ ਆ, ਕਹਿੰਦਾ ਉਹ ਮੋਟਰਸਾਈਕਲ ਫੜ ਲਿਆ ਨਾ ਜਿਹੜਾ ਰੱਖਿਆ ਦੁੱਧ ਇਕੱਠਾ ਕਰਨੇ ਨੂੰ।
ਹਾਂ।
ਜਾਂ ਮੈਂ ਗਿਆ ਉੱਥੇ ਬਾਈ, ਉਹਨਾਂ ਬਣਾਈ ਵੀ ਹਰੇ ਰੰਗ ਦੀ ਹੈ ਵੀ ਨਿਹੰਗ ਦਾ ਉਹ ਮਾਂ ਨੇ ਵੀ ਖਰਾਬ ਕਰੂਗਾ।
ਉਹਦਾ ਸਵਾਲ ਕਿਹੜਾ ਪਾਤਾ।
ਮੈਂ ਲਿਆਂਦੀ ਗੁਰਦੁਆਰਾ ਸਾਹਿਬ 'ਚ ਲੰਗਰ ਦਾ, ਇੱਥੇ ਮੂਹਰੇ ਟੈਂਟ ਲਾਇਆ ਵਾ ਤਾ, ਇੱਕ ਚਾਨਣੀ ਲਾਈ ਵੀ ਦੀ।
ਹਾਂ।
ਬਾਬਾ ਕੁਰਸੀ ਨਾਲ ਹੀ ਬੈਠਾ, ਜਦ ਬਾਲਟੀ ਲਿਆਂਦੀ, ਇਹ ਤਾਂ ਆਏ ਕਰੇ ਜਿਕਣਾ ਬਹੁਤ ਆਏ ਹੁੰਦੇ ਆ ਸਿੱਧਾ ਹੀ ਨੂੰ ਵਰਤਾਈ ਮੈਂ ਸਾਰਿਆਂ ਨੂੰ।
ਤੇਜ਼ ਹੈ ਮਿੱਠਾ, ਤੇਜ਼ ਹੈ।
ਮੈਨੂੰ ਕਹੋ ਬਾਬਾ ਕਿ ਤੂੰ ਵੀ ਪਹਿਲਾਂ, ਮੈਂ ਮੈਂ ਨਹੀਂ ਪੀਣੀ ਹੈਗੀ। ਪੀ ਲਈ ਸਾਰਿਆਂ ਨੇ, ਬਾਲਟੀ ਖਾਲੀ ਕਰਤੀ।
ਹੂੰ
ਬਸ ਐ ਮੰਨਣਾ ਮਖੌਲ ਵੀ ਮਿੰਟ ਦਸੇ ਲੱਗੇ ਆ, ਬਾਬਾ ਕੁਰਸੀ 'ਤੇ ਆ ਕੇ ਬੈਠ ਗਿਆ। ਜਿਹੜਾ ਭੌਲੀ ਕਾਲਾ ਦਾ ਉਹ ਜਿੱਥੇ ਨਲਕਾ ਤੁਸੀਂ ਨੂੰ ਬੈਠ ਗਿਆ ਖੰਭੇ ਦੇ ਕੋਲ ਨੂੰ।
ਹੂੰ ਹੂੰ
ਸ਼ਾਹੂਕਾਰ ਆਪਣੀ ਪੀੜ੍ਹੀ 'ਚ ਬੈਠ ਗਿਆ ਭਾਂਡੇ ਮਾਂਜਣੇ ਨੂੰ।
ਹੂੰ ਹੂੰ
ਬੈਠਾ ਬੈਠਾ ਬਾਬੇ ਦੀ ਤੇਲ ਦੀ ਲੱਗੀ ਜਾ।
ਹੂੰ
ਉਹਨੇ ਕਾਲੇ ਕਹਿੰਦੇ ਦੇਖਿਆ, ਕਹਿੰਦਾ ਕਾਲੇ ਕਿਆ ਹੁੰਦਾ?
ਹੂੰ।
ਕਾਲਾ ਕਹਿੰਦਾ ਬਾਬੇ ਖੰਭਾ ਗਿਰਦਾ। ਖੰਭੇ ਨੂੰ ਜੱਫੀ ਪਾਈ ਬੈਠਾ ਕਾਲਾ।
ਖੰਭਾ ਕਰਦਾ।
ਕਹਿੰਦਾ ਖੰਭਾ ਗਿਰਦਾ। ਬਾਬਾ ਕਹਿੰਦਾ ਤੂੰ ਖੰਭਾ ਛੱਡ ਦੇ, ਟੈਂਟ ਗਿਰਨ ਲੱਗਿਆ। ਕਹਿੰਦਾ ਵਾਲੇ ਨੂੰ ਆ ਜਾ। ਵਾਲਾ ਵੀ ਖੰਭਾ ਹਿੱਲ ਗਿਆ ਹੈ।
ਹੱਲ ਗਿਆ ਕੰਮ।
ਮੈਂ ਜਦੇ ਬਾਬੇ ਨੂੰ ਫੜਿਆ, ਮਾਮਾ ਬਾਬਾ ਜੀ ਕਿਆ ਹੋ ਗਿਆ? ਕਹਿੰਦਾ ਡਾਕਟਰ ਨੂੰ ਲੈ ਲਵਲੀ ਨੂੰ ਲਾ ਕੇ, ਮੈਂ ਤਾਂ ਕੁਝ ਹੁੰਦਾ। ਮੈਂ ਡਾਕਟਰ ਨੂੰ ਬੁਲਾਉਣ ਚੱਲਿਆ, ਸ਼ਾਹੂਕਾਰ ਨੇ ਉੱਠ ਕੇ ਮੈਨੂੰ ਫੜ ਲਿਆ, ਕਹਿੰਦਾ ਮੈਨੂੰ ਘਰਾਂ ਛੱਡਿਆ, ਮੈਨੂੰ ਵੀ ਕੁਝ ਹੁੰਦਾ। ਕਹਿੰਦਾ ਵਾਲਾ ਵੀ ਗਿਆ ਕੰਮ। ਜਿਹੜਾ ਉਹ ਸਵਰਨਾ ਦਾ ਜਿਹੜਾ ਪਤਲਾ ਲੱਕ ਨੂੰ ਪਰਨਾ ਬੰਨ ਕੇ ਰੱਖ ਦੁੱਧ ਇਕੱਠਾ ਕਰਦਾ, ਉਹ ਆਇਆ।
ਆਓ ਆਓ।
ਉਹਨਾਂ ਆ ਕੇ ਬਾਬਾ ਜੀ ਨੂੰ ਕਹਿੰਦਾ ਬਾਬਾ ਜੀ ਮੈਨੂੰ ਚੱਕਰ ਆਉਂਦੇ। ਬਾਬਾ ਕਹਿੰਦਾ ਸਾਈਕਲ ਚੜ੍ਹ ਕੇ ਡੇਰੇ 'ਚ ਪਹੁੰਚ ਜਾਂਦੀ ਤੂੰ।
ਹਾਂ।
ਇੰਨੀ ਮੈਂ ਕਹਿੰਦਾ ਮਿੰਟ ਪੰਜੇ ਲੱਗੇ ਆ, ਜਦੇ ਗੱਡੀ ਆ ਕੇ ਕਹਿੰਦੇ ਸੇਵਾਦਾਰ ਦੀ ਖੜ ਗਈ। ਬਾਬਾ ਕੁਰਸੀ ਤੇ ਥੱਲੇ ਕਰ ਗਿਆ, ਜਦੇ ਚੱਕ ਕੇ ਪਰਮਾਰ ਤੇ ਗਿਆ ਫਿਰ ਬਾਬਾ।
ਅੱਛਾ,
ਧੰਨ ਲਾਭ ਰਾਈ ਦੇਖਦਾ ਧੰਨ, ਮੈਂ ਕਿਹਾ ਚਾਰ ਚਾਰ
ਪੰਜਾ ਵਜੇ ਕੁਛ ਨਹੀਂ ਪਾਇਆ ਬਾਈ।
ਉਹ ਚੀਜ਼ ਹੋਰ ਆ, ਉਹ ਚ
ਪਾਰਟੀਆਂ ਵੀ ਗਏ।
ਉਹ ਚੀਜ਼ ਹੋਰ ਆ। ਇਹ ਨਾ ਦੇਖ, ਬਦਾਮ ਪਾਏ, ਖਸਖਸ ਪਾਈ ਹੈ, ਤੇਰਾ ਦੁੱਧ ਪਾਇਆ ਹੈ, ਕਾਲੀ
ਪਾਈ ਵੀ ਭੰਗ ਪਾਈ ਵੀ ਤੀ। ਅਸੀਂ ਤਾਂ ਸਿੰਪਲ ਪਾਇਆ।
ਮੈਂ ਤੈਨੂੰ ਦੱਸਦਾ ਵੀ ਸਾਹਮਣੇ ਚੀਜ਼ ਬਣੀ ਹੋਈ ਦਾ ਕੁਝ ਹੋਰ ਚੀਜ਼ ਹੈ, ਹੁਣ ਉੱਥੇ ਦੀ ਚੀਜ਼ ਬਣੀ ਵੀ ਅਗਲੇ ਨੇ ਖਬਰੇ ਕਿੰਨਾ ਕੁ ਸਮਾਨ ਪਾਤਾ,
ਮਿਰਚ, ਇਹ ਚੀਜ਼ਾਂ ਦੀਆਂ।
ਹਾਂ,
ਆਹੋ,
ਉਹ ਚੀਜ਼ ਹੋਰ ਹੈ।
ਤਾਂ ਅਸੀਂ ਆਪ ਬਣਾਈ ਆ ਉਰੇ।
ਇਹ ਤਾਂ ਅਸੀਂ ਆਪ ਬਣਾਈ ਹੈ।
ਆ ਰੰਗ ਦੇਖ ਲੈ, ਦੁੱਧ ਵਰਗਾ ਪਿਆ ਰੰਗ ਇਹਦਾ। ਆਹ ਦੇਖ ਲੈ
ਇਹਦੇ ਵਿੱਚ ਜੇ ਵਿੱਚ ਸੁੱਕਾ ਤੱਕਾ ਹੋਵੇ ਨਾ, ਇਹਦਾ ਹਰਾ ਰੰਗ ਹੋ ਜਾਂਦਾ ਹੈ।
ਬਈ, ਦਿਖਾਇਆ ਰੰਗ ਇਹਨੂੰ, ਆ ਦੁੱਧ ਵਰਗਾ ਰੰਗ ਪਿਆ ਲੈ।
ਹਰਾ ਹੋ ਜਾਂਦਾ ਹੈ, ਦੁੱਧ ਦੇ ਸਮਝ ਲੈ
ਇਹ ਸਲੈਸ ਹੈ ਯਾਰ।
ਮੈਨੂੰ ਲੱਗਦੀ ਮਾੜੀ ਮਾੜੀ ਰਹਿ ਜੀ ਹਰਿਆ
ਨਹੀਂ ਨਹੀਂ, ਮਾੜਾ ਮੋਟਾ
ਨਹੀਂ ਨਹੀਂ,
ਨਾ ਨਾ
ਤਾਂ ਹੁੰਦਾ ਹੀ ਆ ਫਿਰ।
ਆ ਮੱਕੀ ਮੱਕੀ ਨਹੀਂ ਪੈਂਦੀ ਹੋਵੇ ਸ਼ਾਇਦ ਰਿਆਈ
ਲੈ।
ਲੈ
ਵਿੱਚ ਕਮ ਸੇ ਕਮ।
ਨਾ, ਦੇਖ ਲੈ ਰੰਗ ਦੇ ਲੱਗਿਆ ਪਿਆ।
ਦੱਸ ਕਿਹੜਾ ਹੈ ਆ? ਬਦਾਮਾਂ ਦੀ ਹੋਇਆ ਹਰਿਆਈ ਜਾਂਦੀ ਆ।
ਆ ਬਾਈ ਬੋਤਲ ਪੀ ਜਾ, ਤੈਨੂੰ ਪਤਾ ਲੱਗ ਜਾਣਾ।
ਕੱਲ ਨੂੰ ਮੇਰੀ ਗੱਲ ਸੁਣੋ, ਆਪਣਾ ਕੰਮ ਕਾਰ ਨਿਬੇੜ ਕੇ ਕੜੀ ਜੀ ਬਣਾਓ।
ਕੜੀ ਬਣਾਓ।
ਪੈ ਜਾਓ।
ਨਹੀਂ ਨਹੀਂ।
ਪੈ ਜਾਓ ਚੜਾ ਕੇ।
ਕੱਲੂ ਕੈੜੀ ਜੀ ਬਣਾਓ, ਕੱਲੂ ਟੈਂਪਰੇਚਰ ਬਹੁਤ ਦੱਸਿਆ ਹੋਣਾ, ਦੁਪਹਿਰ ਨੂੰ ਪੈ ਜਾਓ।
ਜੇ ਕੈੜੀ ਜੀ ਬਣਾਉਣੀ ਹੈ ਨਾ, ਫਿਰ ਜਿੱਦਾਂ ਮੀਂਹ ਪੈ ਗਿਆ ਉਦੋਂ ਬਣਾ ਲਿਓ।
ਨਹੀਂ ਨਹੀਂ, ਬਣਾ ਕੇ ਨਾ ਇਹਦੇ ਵਿੱਚ ਰੂਟਾਵੀਟਰ ਮਾਰ ਲਓ ਖੇਤ 'ਚ।
ਨਾ ਮੀਂਹ ਵਾਲਾ ਕੰਮ ਨਹੀਂ ਤਾਂ।
ਗੱਗਾ ਸਾਲੇ ਕੱਪੜੇ ਲਾ ਕੇ ਨਿਕਲਿਆ, ਚਿੱਟੇ ਚ ਸੁੱਕ ਵੀ ਗਿਆ।
ਹੈਂ ਓਏ।
ਗਰਮੀ ਦੇ ਲੱਗਣੀ ਆ।
ਪਹਿਲਾਂ ਖੇਤ ਵਿੱਚ ਰੂਟਾਵੀਟਰ ਫੇਰ ਲਿਓ, ਕੈੜੀ ਜੀ ਬਣਾਉਣ ਗਏ ਚ। ਇੱਥੇ ਹੀ ਚੱਲਣਾ ਪਿਆ ਭੁੱਬੜ ਦੇ ਕੰਮ ਦੁਪਹਿਰੇ 'ਚ। ਇਹ ਤਾਂ ਬਾਈ ਨਸ਼ਾ ਇਹਦਾ ਚੱਲ, ਇਹ ਤਾਂ ਤੁਸੀਂ ਪਾਈ ਨਹੀਂ ਨਾ ਉਹ ਚੀਜ਼ ਵਿੱਚ ਇਹਦੇ ਵੀ ਇਹ ਚੀਜ਼ ਦਾ ਨਸ਼ਾ ਦੇਖਿਆ ਤਾਂ ਸਭਾ ਨੂੰ ਪਹਿਲਾਂ ਚੱਲਦਾ ਹੁੰਦਾ ਤੇ ਕੰਮ।
ਉਹ ਤਾਂ ਫਿਰ ਜ਼ਿਆਦਾ ਪਾਉਂਦੇ ਆ।
ਉਹ ਚੀਜ਼ ਬਾਈ ਉਦੋਂ ਚਾਹੀਦੀ ਸੀ।
ਉਹ ਅਸੀਂ ਤਾਂ ਯਾਰ ਠੰਡਿਆਂ ਤੋੜ ਲੱਭਿਆ।
ਠੰਡਾ
ਠੰਡੇ ਨਾਲ ਵਧੀਆ।
ਠੰਡੇ ਨਾਲ ਵਧੀਆ।
ਕਰਦਾ ਉਹਦੇ ਨਾਲ ਤੇ ਚੀਜ਼ ਵਧੀਆ ਹੈ।
ਜੀ ਚ ਭੰਗ ਭੁੰਗ ਪੈਂਦੀ ਆ, ਉਹ ਤਾਂ ਉਦਣ ਚਾਹੀਦੀ ਜਿੱਦਣ ਪਨੀਰੀ ਬੀਜੀ ਆ।
ਹਾਂ।
ਹੈਂ, ਉਦਣ ਵੀ ਹਿੱਲੇ ਹੋਈ, ਉਦਣ ਚਾਹੀਦਾ ਤਾਂ
ਪਾਣੀ ਭਰਨਾ ਤਾਂ ਨਹੀਂ ਇਹਦੇ ਚ?
ਸਵੇਰੋਂ ਭਰ ਕੇ ਕੱਢਿਆ ਮੈਂ ਦੁਪਹਿਰੇ, ਹੁਣ ਨਹੀਂ ਭਰਨਾ।
ਪਾਣੀ ਪੈ ਗਿਆ ਮੁੰਡਾ ਚਾਚੇ।
ਉੱਥੇ ਥੋੜਾ ਛੱਡਿਆ।
ਬੰਤ ਭਾਈ ਤੇ ਪੈ ਗਿਆ।
ਤੇ ਉਹ ਤਾਂ ਨਿਕਲ ਜਾਣਾ, ਖੁੱਲਾ ਹੀ ਹੈ, ਪਾਉਣਾ ਨਹੀਂ।
ਨਿਕਲ ਗਿਆ ਪਾਣੀ ਦਾ।
ਚੱਲ ਰਾਤ ਰਾਤ ਹੀ ਨੇ ਸੁੱਕ ਜਾਣਾ, ਕੱਲੂ ਹਰੇ ਮਾਰ ਲੱਗ ਜਾਣਾ ਇਹਨਾਂ।
ਚਲੋ।
ਯਾਰ ਮੜਮੜੀ ਉਹ ਤੁਰੀ ਐ।
ਤੇ ਬੀਜ ਦੇਣੇ ਦੀ ਸ਼ਾਮ ਨੂੰ।
ਹੁਣ ਤਾਂ ਬੀਜਣ ਵਾਲੀ ਹੈ ਹੀ ਨਹੀਂ ਉਹ।
ਸਵੇਰੇ ਜ਼ਿਆਦਾ ਹੋ ਜਾਣੀ।
ਰਾਤ ਨੂੰ ਬੀਜ ਦੀ 2 ਵਜੇ।
ਕੱਲ ਨੂੰ ਸਵੇਰ ਨੂੰ ਮੈਂ ਉਹਨੂੰ ਦੇਖੂੰਗਾ, ਛੱਡ ਦੂੰਗਾ ਇੱਕ ਨਾ ਕਰਕੇ, ਇਸ ਟਾਈਮ ਫਿਰ ਬੀਜੂੰਗਾ।
ਫੇਰ ਥੋੜੀ ਲੇਟ।
ਉੱਪਰ ਦੇ ਕੱਪੜਾ ਉਹਦੇ।
ਚੱਲ ਤਾਂ ਲੇਟ ਹੋ ਜਾਣੀ। ਚੱਲ ਠੀਕ ਆ ਜੀ।
ਠੀਕ ਆ।
ਦੇਖੀਏ ਹੁਣ ਉਹਨੂੰ ਵੀ ਦੇਖ ਲਓ ਭੁੰਗੀ ਵਾਲੇ ਨੂੰ।
ਲੱਗਿਆ ਵਾ?
ਹਾਂ, ਲੱਗਿਆ ਪਿਆ ਉਹ ਤਾਂ ਹੁਣ।
ਹਾਂ, ਚਲੋ ਚਲੋ।
ਉਹਨੂੰ ਸਪਲਾਉਣ ਤੇ ਦੋ ਤਿੰਨ ਗਲਾਸ।
ਆ ਲੈ ਜਾ ਬੋਤਲ।
ਲਿਆ ਬੁਲਾਮਾ ਉਹਨੂੰ, ਪਿਲਾ ਦੇਵਾਂ।
ਉਹਨੂੰ ਪਿਲਾ ਦੇ ਯਾਰ।
ਹੋਰ ਕੀ ਆ?
ਦੇ ਉਹਨੂੰ।